ਨਮਸਕਾਰ ਸਹਿਯੋਗੀਓ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਫਿਰ ਪੇਸ਼ ਹਾਂ ਅੱਜ ਤੁਹਾਡੇ ਨਾਲ ਇੱਕ ਨਵੀਂ ਔਰ ਵੱਡੀ ਸ਼ਖਸੀਅਤ ਦੇ ਨਾਲ, ਨਵੇਂ ਚਿਹਰੇ ਦੇ ਨਾਲ। ਮੇਰੇ ਨਾਲ ਨੇ ਇਸ ਵਕਤ ਸ਼੍ਰੀ ਦਿਨੇਸ਼ ਸ਼ਰਮਾ ਜੀ, ਜੋ ਕਿ ਪੰਜਾਬ ਗ੍ਰਾਮੀਣ ਬੈਂਕ ਚੋਂ ਨਵੰਬਰ 2021 ਦੇ ਵਿੱਚ ਰੀਜਨਲ ਮੈਨੇਜਰ ਤੋਂ ਰਿਟਾਇਰਮੈਂਟ ਹੋਏ ਸੀਗੇ। ਪਰ ਇਹਨਾਂ ਦੀ ਕਾਬਲੀਅਤ ਇੰਨੀ ਜ਼ਿਆਦਾ ਸੀ ਕਿ ਪੰਜਾਬ ਗ੍ਰਾਮੀਣ ਬੈਂਕ ਦੀਆਂ ਪੰਜਾਬ ਦੇ ਵਿੱਚ ਜੜ੍ਹਾਂ ਮਜ਼ਬੂਤ ਕਰਨ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਇਹਨਾਂ ਦਾ ਜਿਹੜਾ ਉਹ ਰੋਲ ਸੀਗਾ। ਔਰ ਉਸੇ ਰੋਲ ਨੂੰ ਦੇਖਦੇ ਹੋਏ ਪੰਜਾਬ ਗ੍ਰਾਮੀਣ ਬੈਂਕ ਇੰਨਾ ਕੁ ਜ਼ਿਆਦਾ ਫੈਲ ਗਿਆ, ਸ਼ਾਇਦ ਸੋਚਿਆ ਵੀ ਨਹੀਂ ਹੋਏਗਾ ਉਹਨਾਂ ਨੇ। ਔਰ ਪੰਜਾਬ ਗ੍ਰਾਮੀਣ ਬੈਂਕ ਨੇ ਇਹਨਾਂ ਨੂੰ ਫਿਰ ਵੀ ਨਹੀਂ ਛੱਡਿਆ, ਕਿਉਂਕਿ ਕਾਬਲੀਅਤ ਬਹੁਤ ਜ਼ਿਆਦਾ ਸੀਗੀ। ਇੰਨੀ ਜ਼ਿਆਦਾ ਕਾਬਲੀਅਤ ਹੋਣ ਦੇ ਕਾਰਨ ਪੰਜਾਬ ਗ੍ਰਾਮੀਣ ਬੈਂਕ ਨੇ ਇਹਨਾਂ ਨੂੰ ਰਿਟਾਇਰਮੈਂਟ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਆਪਣੇ ਨਾਲ ਐਗਰੀਮੈਂਟ ਦੇ ਤਹਿਤ ਫਿਰ ਨਾਲ ਅਪੁਆਇੰਟ ਕਰਵਾ ਲਿਆ ਕਿ ਤੁਸੀਂ ਸਾਡੇ ਬੈਂਕਿੰਗ ਨੂੰ ਸਰਵਿਸ ਦਿਓ, ਕਿਉਂਕਿ ਇਹਨਾਂ ਦੀ ਕਾਬਲੀਅਤ ਇੰਨੀ ਜ਼ਿਆਦਾ ਸੀ, ਅੱਛੀ ਐਜੂਕੇਸ਼ਨ ਸੀ ਔਰ ਇਹਨਾਂ ਨੂੰ ਬੈਂਕਿੰਗ ਸੈਕਟਰ ਦੀ ਨੌਲੇਜ ਬਹੁਤ ਸੀਗੀ। ਉਸੇ ਤਹਿਤ ਬੈਂਕਿੰਗ ਨੇ ਇਹਨਾਂ ਨੂੰ ਫਿਰ ਵੀ ਨਹੀਂ ਆਪਣੇ ਨਾਲੋਂ ਅਲੱਗ ਕੀਤਾ ਔਰ ਆਪਣੇ ਤੋਂ ਨਾਲ ਨਾਲ ਹੋਰ ਵੀ ਬ੍ਰਾਂਚਾਂ ਦੀ ਜਿਹੜੀ ਸਰਵਿਸ ਹੈ, ਇਹ ਦਿੰਦੇ ਰਹੇ। ਔਰ ਅੱਜ ਨਵਾਂ ਸਾਲ ਹੈ, 1 ਜਨਵਰੀ ਹੈ 2026 ਦੀਆਂ ਆਪ ਜੀ ਨੂੰ ਪਹਿਲਾਂ ਤੇ ਸਭ ਤੋਂ ਪਹਿਲਾਂ ਮੁਬਾਰਕਾਂ। ਔਰ ਜ਼ਿਆਦਾ ਨਾ ਸਮਾਂ ਲੈਂਦੇ ਹੋਏ ਮੈਂ ਤੁਹਾਨੂੰ ਰੂਬਰੂ ਕਰਾਵਾਂਗਾ ਸ਼੍ਰੀ ਦਿਨੇਸ਼ ਸ਼ਰਮਾ ਜੀ ਨਾਲ। ਅੱਜ ਦਾ ਪ੍ਰਸਤਾਵ ਹੈ, ਏਜੰਡਾ ਹੈ ਕਿ ਬੈਂਕਿੰਗ ਦੇ ਰਿਲੇਟਡ, ਪੰਜਾਬ ਗ੍ਰਾਮੀਣ ਬੈਂਕਿੰਗ ਦੇ ਰਿਲੇਟਡ ਕਿਹੜੀ ਕਿਹੜੀ ਸਰਵਿਸ ਆਪਾਂ ਪੰਜਾਬ ਗ੍ਰਾਮੀਣ ਬੈਂਕ ਤੋਂ ਲੈ ਸਕਦੇ ਹਾਂ, ਕਿਹੜੀ ਕਿਹੜੀ ਸਹੂਲਤ ਲੈ ਸਕਦੇ ਹਾਂ, ਕਿਸ ਤਰੀਕੇ ਨਾਲ ਆਪਾਂ ਉੱਥੇ ਅਕਾਊਂਟ ਖੋਲ੍ਹ ਕੇ ਆਪਣਾ ਵੱਧ ਤੋਂ ਵੱਧ ਜਿਹੜਾ ਬੈਨੀਫਿਟ, ਜਿਹੜਾ ਸੇਵਿੰਗ ਹੈ, ਉਹ ਕਰ ਸਕਦੇ ਹਾਂ। ਸੋ ਦਿਨੇਸ਼ ਕੁਮਾਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ ਜੀ, ਨਮਸਕਾਰ।
ਦਿਨੇਸ਼ ਜੀ, ਤੁਹਾਡੀ ਕਾਬਲੀਅਤ ਦੇਖ ਕੇ ਬੈਂਕਿੰਗ ਨੇ 2021 ਤੋਂ ਰਿਟਾਇਰ ਹੋਏ, ਨਵੰਬਰ 2021 ਚ ਤੁਸੀਂ ਰਿਟਾਇਰ ਹੋਏ ਰੀਜਨਲ ਮੈਨੇਜਰ ਤੋਂ, ਉਸ ਦੇ ਬਾਵਜੂਦ ਵੀ ਫਿਰ ਵੀ ਤੁਹਾਨੂੰ ਬੈਂਕ ਨੇ ਆਪਣੇ ਨਾਲ ਜੋੜ ਕੇ ਰੱਖਿਆ। ਬਹੁਤ ਵੱਡੀ ਗੱਲ ਹੈ, ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਜੀ ਵੀ ਮੈਂ ਤਕਰੀਬਨ 35-36 ਸਾਲ ਦੀ ਜੌਬ ਕਰਕੇ ਬੈਂਕ ਦੇ ਵਿੱਚੋਂ, ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚੋਂ ਰਿਟਾਇਰ ਹੋਇਆ ਸੀਗਾ। ਐਜ਼ ਏ ਆਫੀਸਰ ਆਇਆ ਸੀ ਮੈਂ 1986 ਦੇ ਵਿੱਚ। ਔਰ ਡਿਫਰੈਂਟ ਬ੍ਰਾਂਚਿਸ ਦੇ ਵਿੱਚ ਡਿਫਰੈਂਟ ਪੋਸਟਾਂ ਦੇ ਉੱਤੇ ਕੰਮ ਕਰਦੇ ਹੋਇਆਂ ਤੋਂ ਮੈਂ ਕਾਫੀ ਜ਼ਿਆਦਾ ਜਿਹੜਾ ਸੀਗਾ ਵੀ ਵੱਖਰੀ ਵੱਖਰੀ ਸੀਟਾਂ ਦੇ ਉੱਤੇ ਕੰਮ ਕੀਤਾ। ਤੇ ਅਖੀਰ ਮੈਂ as a regional manager retire ਹੋਇਆ। ਉਹਦੇ ਵਿੱਚ ਵੀ ਡਿਫਰੈਂਟ ਤਰ੍ਹਾਂ ਦਾ ਮੈਨੂੰ ਐਕਸਪੋਜ਼ਰ ਰਿਹਾ, ਕਿਉਂਕਿ ਮੈਂ ਰੂਰਲ 'ਚ ਵੀ ਕੀਤਾ ਤੇ ਅਰਬਨ 'ਚ ਵੀ ਕੰਮ ਕੀਤਾ। ਤੋ ਹਰ ਇੱਕ ਬੰਦੇ ਦੀ ਨੀਡਸ, ਬੇਸਿਕ ਨੀਡਸ ਕੀ ਹੈ। ਸੋ ਮੈਂ ਬਹੁਤ ਵਡਭਾਗੀ ਸਮਝਦਾ ਆਪਣੇ ਆਪ ਨੂੰ, because of my bank ਮੈਂ ਜਿਹੜਾ ਸੀਗਾ ਪਬਲਿਕ ਨੂੰ ਜਿੰਨਾ ਵੀ ਆਪਣਾ ਦੇ ਸਕਦਾ ਸੀ ਆਪਣਾ ਆਪ, ਕਿਉਂਕਿ ਮੈਂ ਡਿਫਰੈਂਟ ਕਪੈਸਿਟੀ 'ਚ ਕੰਮ ਕੀਤਾ ਸੀਗਾ।
ਆਪਣਾ ਆਪ।
ਉਹਦੇ ਵਿੱਚ ਅਸੀਂ ਡਿਫਰੈਂਟ ਕਲੱਬਸ ਬਣਾਈਆਂ ਸੀ। ਸਭ ਤੋਂ ਪਹਿਲਾਂ ਇੱਥੇ ਫਾਰਮਰ ਕਲੱਬ ਮੈਂ ਬਣਵਾਏ ਪਿੰਡਾਂ ਦੇ ਵਿੱਚ। ਉਹਨਾਂ ਦੇ ਮੈਂਬਰ ਬਣਾ ਕੇ ਉਹਨਾਂ ਨੂੰ ਅਵੇਅਰਨੈਸ ਦਿੱਤੀ ਵੀ ਤੁਸੀਂ ਕਿਹੜੀ ਕਿਹੜੀ ਟੈਕਨੀਕ ਨਾਲ ਆਪਣੀਆਂ ਫਸਲਾਂ ਉਗਾ ਸਕਦੇ ਜੇ, ਕਿਸ ਤਰ੍ਹਾਂ ਆਪਣੀ ਇਨਕਮ ਵਧਾ ਸਕਦੇ ਜੇ। ਉਹਦੇ ਨਾਲ ਨਾਲ ਹੀ ਅਸੀਂ ਬੈਂਕ ਵੱਲੋਂ ਬੱਚਿਆਂ ਦੀਆਂ ਸਪੋਰਟਸ ਕਲੱਬਾਂ ਵੀ ਬਣਵਾਈਆਂ, ਬੱਚਿਆਂ ਦੀਆਂ ਟੀਮਾਂ ਬਣਵਾਈਆਂ, ਉਹਨਾਂ ਨੂੰ ਵੀ ਪ੍ਰਮੋਟ ਕੀਤਾ। ਇਸ ਦੇ ਨਾਲ ਨਾਲ ਅਸੀਂ ਜਿਹੜੇ ਆਮ ਘਰੇਲੂ ਲੇਡੀਜ਼ ਸੀਗੀਆਂ, ਉਹਨਾਂ ਨੂੰ ਛੋਟੇ ਛੋਟੇ ਉਦਯੋਗ ਧੰਦੇ ਸ਼ੁਰੂ ਕਰਾਏ ਥਰੂ ਸੈਲਫ ਹੈਲਪ ਗਰੁੱਪ। ਨਬਾਰਡ ਹੈ, National Bank of Agriculture Rural Development, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਔਰ ਸਾਡੇ ਬੈਂਕ ਦੇ ਸੀਨੀਅਰ ਅਫੀਸਰ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਉਹ ਗਰੁੱਪ ਬਣਵਾਏ। ਉਹ ਭੈਣਾਂ ਨੇ ਜਿੱਥੇ ਉਹ 20-20, 50-50 ਰੁਪਇਆ ਕਰਕੇ ਮੰਥਲੀ ਆਪਣਾ ਜੋੜਦੀਆਂ ਸੀਗੀਆਂ, ਉਹਨਾਂ ਦੀਆਂ ਸੇਵਿੰਗ ਨੂੰ ਅਸੀਂ ਉਹਨਾਂ ਦੇ ਮੱਦੇਨਜ਼ਰ ਰੱਖ ਕੇ ਫਿਰ ਉਹਨਾਂ ਨੂੰ ਅਸੀਂ ਇਹ ਲੋਨ ਦਿੰਦੇ ਰਹੇ। ਉਹਨਾਂ ਨੂੰ ਲੋਨ ਦਿੱਤੇ, ਉਹਦੇ ਨਾਲ ਕੀ ਉਹਨਾਂ ਨੇ ਛੋਟੇ ਛੋਟੇ ਉਦਯੋਗ ਸ਼ੁਰੂ ਕੀਤੇ। ਕਿਸੇ ਨੇ ਭੇਡ ਪਾਲ ਲਈ, ਕਿਸੇ ਨੇ ਬੱਕਰੀ ਪਾਲ ਲਈ, ਕਿਸੇ ਨੇ ਆਪਣਾ ਮੁਰਗੀ ਪਾਲ ਲਈ, ਕਿਸੇ ਨੇ ਆਪਣਾ ਜਿਹੜਾ ਸੀਗਾ ਵੀ ਛੋਟੇ ਛੋਟੇ ਬਿਜ਼ਨਸ, ਦੁਕਾਨ ਕਰ ਲਿਆ, ਕਿਸੇ ਨੇ ਹੱਥਕਰਘਾ ਦਾ ਕੰਮ ਕਰ ਲਿਆ, ਕਈਆਂ ਭੈਣਾਂ ਨੇ ਜਿਵੇਂ ਸਿਲਾਈ ਕਢਾਈ ਦਾ ਕੰਮ ਕਰ ਲਿਆ, ਕਿਸੇ ਨੇ ਆਪਣੇ ਸਵੈਟਰ ਬੁਣਨੇ ਸ਼ੁਰੂ ਕਰ ਦਿੱਤੇ, ਕਿਸੇ ਨੇ ਆਪਣੇ ਮੁਰੱਬੇ, ਚੀਜ਼, ਹਰ ਇੱਕ ਚੀਜ਼ ਬਣਾਉਣੀ ਸ਼ੁਰੂ ਕਰ ਦਿੱਤੀ। ਜੀ। ਉਹਨਾਂ ਦਾ ਜੀਵਨ ਸਤਰ ਉੱਪਰ ਚੁੱਕਣ ਦੇ ਵਿੱਚ ਪੰਜਾਬ ਦੇ ਵਿੱਚ ਇਹ ਪੰਜਾਬ ਗ੍ਰਾਮੀਣ ਬੈਂਕ ਦਾ ਬੜਾ ਵੱਡਾ ਸੀਗਾ। ਜੀ। ਥੋੜ੍ਹਾ ਜਿਹਾ ਮੈਂ ਪਿਛੋਕੜ 'ਚ ਜਾਣਾ ਚਾਹਾਂਗਾ। 1975 ਦੇ ਵਿੱਚ ਇੰਦਰਾ ਗਾਂਧੀ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ 20 ਪੁਆਇੰਟ ਪ੍ਰੋਗਰਾਮ, ਜਿਹਨੂੰ 20 ਸੂਤਰੀ ਪ੍ਰੋਗਰਾਮ ਕਹਿੰਦੇ ਨੇ, ਉਹ ਲਿਆਂਦਾ ਸੀ। ਉਹਦੇ ਅੰਡਰ ਹੀ ਹਰ ਇੱਕ ਬੈਂਕ ਨੂੰ ਕਿਹਾ ਗਿਆ ਵੀ ਆਪੋ ਆਪਣਾ ਗ੍ਰਾਮੀਣ ਬੈਂਕ ਖੋਲ੍ਹੋ। ਉਸ ਤੋਂ ਪਹਿਲੇ ਕਿਉਂਕਿ ਬੈਂਕਿੰਗ ਜਿਹੜੀ ਸੀਗੀ ਜਾਂ ਤਾਂ ਵੱਡੇ ਉਦਯੋਗਪਤੀਆਂ ਲਈ ਸੀ ਜਾਂ ਵੱਡੇ ਸਰਮਾਏਦਾਰਾਂ ਲਈ ਸੀ। ਆਮ ਆਦਮੀ ਦਾ ਜਿਹੜਾ ਲੇਬਰ ਕਲਾਸ ਹੈ ਜਾਂ ਕੋਈ ਛੋਟੇ ਉਦਯੋਗ ਧੰਦੇ ਵਾਲੇ ਨੇ, ਉਹਨਾਂ ਨੂੰ ਕੋਈ ਵੀ ਧਿਆਨ ਨਹੀਂ ਸੀ ਦਿੰਦਾ। ਸੋ ਸਾਡੇ ਬੈਂਕ ਨੇ ਜਿਵੇਂ ਚਾਹ ਦਾ ਲੈ ਕੇ ਮੋਚੀ, ਧੋਬੀ, ਹਰ ਇੱਕ ਦਾ ਇਹ ਕੰਮ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਛੋਟਾ ਛੋਟਾ ਫਾਈਨਾਂਸਿੰਗ ਕਰਕੇ ਉਹਨਾਂ ਦਾ ਜੀਵਨ ਸਤਰ ਉੱਚਾ ਚੁੱਕਿਆ। ਉਹਦੇ ਨਾਲ ਨਾਲ ਹੀ ਇਹਦੇ ਬੈਂਕ ਨੇ ਸਾਡੇ ਨੇ ਜਿਹੜੀਆਂ ਸੋਸ਼ਲ ਸਕੀਮਜ਼ ਨੇ, ਉਹਦੇ ਅਧੀਨ ਵੀ ਬੜਾ ਕਵਰ ਕੀਤਾ ਇਹਨਾਂ ਨੇ। ਡੇਅਰੀ ਦੇ ਉਦਯੋਗ ਧੰਦੇ ਲਵਾਏ, ਮੁਰਗੀ ਪਾਲਣ ਸ਼ੁਰੂ ਕਰਵਾਇਆ ਲੋਕਾਂ ਨੂੰ, ਭੇਡ ਬੱਕਰੀਆਂ ਦਾ ਪਾਲਣ ਸ਼ੁਰੂ ਕਰਵਾਇਆ। ਉਹਦੇ ਨਾਲ ਨਾਲ ਉਹਨਾਂ ਦੀ ਹੈਲਪ ਕੀਤੀ ਉਹਨਾਂ ਦੀ ਮਾਰਕੀਟਿੰਗ ਕਰਨ ਦੇ ਵਿੱਚ ਵੀ। ਉਸ ਤੋਂ ਬਾਅਦ ਸਾਡੇ ਬੈਂਕ ਨੇ ਜਿਹੜਾ ਸੀਗਾ, ਜਦੋਂ ਦੂਸਰੇ ਲਾਗੂ ਸਿਸਟਮ ਹੋਏ, ਪਹਿਲੇ ਬੈਂਕ ਡਿਫਰੈਂਟ ਕਪੈਸਿਟੀ 'ਚ ਵੱਖਰੇ ਵੱਖਰੇ ਬੈਂਕ ਸੀਗੇ। ਇਹਨਾਂ ਨੂੰ ਇੱਕ ਕਰਕੇ ਪੰਜਾਬ ਗ੍ਰਾਮੀਣ ਬੈਂਕ 2009 'ਚ ਬਣਾਇਆ ਗਿਆ ਸੀਗਾ। 2009 ਤੋਂ ਬਾਅਦ ਇਹਨੇ ਸਾਰੇ ਬਣਾ ਕੇ ਇਹਦੇ ਹੁਣ ਸੱਤ ਰੀਜਨ ਨੇ, ਤਕਰੀਬਨ 470 ਬ੍ਰਾਂਚਾਂ ਨੇ।
Very good.
ਅੱਜ ਅਪਰੋਕਸੀਮੇਟਲੀ ਇਹਦਾ 29-30 ਹਜ਼ਾਰ ਕਰੋੜ ਰੁਪਏ ਦਾ ਬਿਜ਼ਨਸ ਹੈ।
ਔਰ ਇਹਦੇ ਜਿਹੜੇ ਆਪਰੇਟਿੰਗ ਪ੍ਰੋਫਿਟ ਹੈ ਇਸ ਸਾਲ ਦੇ ਵੀ, ਮੈਂ ਦੇਖ ਰਿਹਾ ਸੀਗਾ ਵੀ ਤਕਰੀਬਨ 151 ਕਰੋੜ ਦੇ ਕੋਲ ਕੋਲ ਸੀਗਾ, ਤੇ ਜਿਹੜਾ ਟੋਟਲ ਰਿਜ਼ਰਵ ਨੇ ਇਸ ਬੈਂਕ ਦੇ ਅੱਜ 1600 ਕਰੋੜ ਦੇ ਹੈਗੇ ਨੇ।
ਤਾਂ ਦਿਨੇਸ਼ ਸਰ, ਤੁਸੀਂ ਪੰਜਾਬ ਦੇ ਹਰ ਜ਼ਿਲ੍ਹੇ 'ਚ ਕੰਮ ਕੀਤਾ, ਪੰਜਾਬ ਗ੍ਰਾਮੀਣ ਬੈਂਕ ਨੂੰ ਹਰ ਜ਼ਿਲ੍ਹੇ 'ਚ ਲੈ ਕੇ ਗਏ। ਫਿਰੋਜ਼ਪੁਰ ਵੀ ਤੁਸੀਂ ਬਹੁਤ ਲੰਬਾ ਚਿਰ ਸਮਾਂ ਜਿਹੜਾ ਉੱਥੇ ਬਿਤਾਇਆ ਹੈ, ਉੱਥੇ ਦਾ ਕੀ ਐਕਸਪੀਰੀਅੰਸ ਰਿਹਾ ਤੁਹਾਡਾ?
ਉੱਥੋਂ ਦਾ ਇਹ ਸੀਗਾ ਵੀ ਮੇਨ ਉੱਥੋਂ ਦਾ ਉਦਯੋਗ ਧੰਦਾ ਜਿਹੜਾ ਵਾ ਫਿਰੋਜ਼ਪੁਰ ਜ਼ਿਲ੍ਹੇ ਦਾ, ਉਹਦਾ ਮੇਨ ਐਗਰੀਕਲਚਰ ਹੈ। ਕਿਉਂਕਿ ਉੱਥੇ ਅਗਰ ਫਿਰੋਜ਼ਪੁਰ ਸ਼ਹਿਰ ਦੀ ਇਟਸੈਲਫ ਜਾਂ ਛਾਉਣੀ ਦੀ ਗੱਲ ਕੀਤੀ ਜਾਵੇ, ਉੱਥੇ ਆਰਮੀ ਦਾ ਡਿਵ ਹੈੱਡਕੁਆਰਟਰ ਤੇ ਡੀਆਰਐਮ ਆਫਿਸ ਰੇਲਵੇ ਦਾ, ਅਗਰ ਇਹ ਦੋਨੋਂ ਕੱਢ ਦਿੱਤੇ ਜਾਣ ਤੇ ਫਿਰੋਜ਼ਪੁਰ ਦੇ ਵਿੱਚ ਬਿਜ਼ਨਸ ਕੋਈ ਨਹੀਂ, ਕਿਉਂਕਿ 6-7 ਕਿਲੋਮੀਟਰ ਤੋਂ ਤੇ ਬਾਰਡਰ ਦੀ ਬਾਉਂਡਰੀ ਸ਼ੁਰੂ ਹੋ ਜਾਂਦੀ ਹੈ। ਜੀ। ਵੱਡੇ ਉਦਯੋਗਪਤੀ ਉੱਥੇ ਨਹੀਂ ਹੈਗੇ। ਸੋ ਜਾਂ ਤਾਂ ਐਗਰੀਕਲਚਰ ਸੀ ਜਾਂ ਛੋਟੇ ਛੋਟੇ ਦੁਕਾਨਦਾਰ, ਲੇਬਰ ਕਲਾਸ ਇਹ ਸੀਗੀ। ਇਹਨਾਂ ਦੀ ਅਪਲਿਫਟਮੈਂਟ ਲਈ ਪੰਜਾਬ ਗ੍ਰਾਮੀਣ ਬੈਂਕ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ।
ਫਿਰ ਦਿਨੇਸ਼ ਜੀ, ਅੰਮ੍ਰਿਤਸਰ ਤੁਸੀਂ ਕਦ ਸ਼ਿਫਟ ਹੋਏ?
ਅੰਮ੍ਰਿਤਸਰ ਮੈਂ 2016 ਦੇ ਵਿੱਚ ਆਇਆ ਸੀ। ਜੀ। ਇੱਥੇ ਚੀਫ ਮੈਨੇਜਰ ਬਣ ਕੇ। ਜੀ। ਜਿਹੜੀ ਵੀ ਸਾਡੀ ਪੰਜਾਬ ਗ੍ਰਾਮੀਣ ਬੈਂਕ ਸ਼ਿਵਾਲਾ ਕਲੋਨੀ ਬ੍ਰਾਂਚ ਹੈ, ਜੀ। ਇੱਥੇ ਅਸੀਂ ਕੰਮ ਕੀਤਾ। ਉਸ ਵੇਲੇ ਵੀ ਮੈਂ ਬੜੀ ਮਿਹਨਤ ਇੱਥੇ ਕੀਤੀ। ਇੱਥੋਂ ਦਾ ਤਕਰੀਬਨ ਇੰਡਸਟਰੀ ਨੂੰ ਜਾਂ ਟਰਾਂਸਪੋਰਟਰਸ ਨੂੰ ਜਾਂ ਕੋਈ ਬਿਜ਼ਨਸਮੈਨਾਂ ਨੂੰ ਉਸ ਵੇਲੇ ਅਸੀਂ ਮੈਕਸੀਮਮ ਸਹੂਲਤਾਂ ਦਿੱਤੀਆਂ। ਨੋਟਬੰਦੀ ਦਾ ਸਮਾਂ ਸੀਗਾ। ਜੀ। ਮੈਕਸੀਮਮ ਅਸੀਂ ਕੋਸ਼ਿਸ਼ ਕਰਕੇ ਜਿਹੜੇ ਛੋਟੇ ਛੋਟੇ ਲੋਕ ਵੀ ਸੀਗੇ, ਜੀ। ਉਹਨਾਂ ਨੂੰ ਉਸ ਵੇਲੇ ਜਿਹੜੇ ਉਹਨਾਂ ਦੇ ਜ਼ਰੂਰਤਾਂ ਪੂਰੀਆਂ ਕੀਤੀਆਂ। ਕਿਸੇ ਤਰੀਕੇ ਵੀ ਕਿਤੋਂ ਵੀ ਲਿਆ ਕੇ ਛੋਟੀ ਕਰੰਸੀ ਲਿਆਂਦੀ ਜਾਂ ਨਵੀਂ ਕਰੰਸੀ ਰਿਜ਼ਰਵ ਬੈਂਕ ਤੋਂ ਵੱਖਰੀ ਚੈਸਟ ਗ੍ਰਾਮੀਣ ਬੈਂਕ ਲਈ ਖੁਲਵਾਈ, ਉੱਥੋਂ ਜਾ ਕੇ ਅਸੀਂ ਕੈਸ਼ ਲੈ ਕੇ ਆਉਂਦੇ ਸੀ। ਲੋਕਾਂ ਨੂੰ ਅਸੀਂ ਸਵੇਰ ਤੋਂ ਲੈ ਕੇ ਰਾਤ 10, 11, 11 ਵਜੇ ਤੱਕ ਵੀ ਫੀਡ ਕੀਤਾ ਉਹਨਾਂ ਦਿਨਾਂ ਦੇ ਵਿੱਚ।
ਪਰ ਦਿਨੇਸ਼ ਜੀ, ਪਹਿਲਾਂ ਬਹੁਤ ਸਮੇਂ ਪਹਿਲਾਂ ਦੀ ਅਗਰ ਗੱਲ ਕਰੀਏ ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਕਾਫੀ ਫਰਕ ਪਾਇਆ ਗਿਆ, ਕਿਉਂਕਿ ਕੰਪੀਟੀਸ਼ਨ ਬਹੁਤ ਆ ਗਿਆ, ਪ੍ਰਾਈਵੇਟ ਬੈਂਕਿੰਗ ਸੈਕਟਰ ਬਹੁਤ ਹੋ ਗਿਆ ਹੈ, ਹੋਰ ਵੀ ਕਾਫੀ ਬੈਂਕ ਨੇ, ਪਰ ਪੰਜਾਬ ਗ੍ਰਾਮੀਣ ਬੈਂਕ ਦੀ ਸਭ ਤੋਂ ਵੱਡੀ ਜਿਹੜੀ ਹੈ ਖਾਸੀਅਤ ਆਪਣੇ ਗ੍ਰਾਹਕ ਲਈ ਕੀ ਰਹੀ ਹੈ?
ਸਰ, ਸਭ ਤੋਂ ਵੱਡੀ ਹੈ ਵੀ ਇਹਦੀ ਫਰੈਂਡਲੀ ਜਿਹੜੀ ਕਸਟਮਰ ਸਰਵਿਸ ਹੈ ਨਾ, ਉਹ ਬਹੁਤ ਬੈਸਟ ਹੈ। ਜਿਹੜੀ ਪ੍ਰਾਈਵੇਟ ਬੈਂਕ ਜਾਂ ਦੂਸਰੇ ਬੈਂਕਸ ਅੱਜ ਦੇ ਰਹੇ ਨੇ, ਡੋਰ ਟੂ ਡੋਰ ਸਰਵਿਸ ਦੇ ਰਹੇ ਆ। ਅਸੀਂ ਇਹ ਜਿਹੜੀ ਬੈਂਕ ਹੈ, ਜਦੋਂ ਪੰਜਾਬ 'ਚ 1984 ਦੇ ਅਕਤੂਬਰ ਨਵੰਬਰ 'ਚ ਸ਼ੁਰੂ ਹੋਇਆ ਸੀ, ਹਾਲਾਂਕਿ ਉਸ ਵੇਲੇ ਪੰਜਾਬ ਦੇ ਹਾਲਾਤ ਵੀ ਬੜੇ ਖਰਾਬ ਸੀ ਤੇ ਲੋਕ ਬੈਂਕਾਂ ਤੋਂ ਆਉਣ ਨੂੰ ਵੀ ਡਰਦੇ ਸੀਗੇ, ਤੇ ਉਸ ਵੇਲੇ ਵੀ ਅਸੀਂ ਲੋਕਾਂ ਦੇ ਘਰ 'ਚ ਜਾ ਕੇ ਹੀ ਉਹਨਾਂ ਦਾ ਪੈਸਾ ਜਮ੍ਹਾਂ ਵੀ ਕਰ ਆਉਂਦੇ ਸਾਂ ਤੇ ਉਹਨਾਂ ਦੀ ਜਿਹੜੀ ਪੇਮੈਂਟ ਹੈ ਉਹ ਵੀ ਦੇ ਆਉਂਦੇ ਸਾਂ। ਉਹਦੇ ਨਾਲ ਨਾਲ ਹੀ ਉਹਨਾਂ ਨੂੰ ਅਸੀਂ ਜਿਹੜਾ ਸੀਗਾ ਛੋਟੇ ਛੋਟੇ ਉਦਯੋਗ ਲਵਾ ਕੇ ਦਿੱਤੇ, ਜਿਹੜੇ ਬੱਚੇ ਡੀ ਟਰੈਕ ਹੋ ਰਹੇ ਸੀ ਉਸ ਵੇਲੇ, ਟੈਰਰਿਜ਼ਮ ਵੱਲ ਅਟਰੈਕਟ ਹੋ ਰਹੇ ਸੀਗੇ, ਉਹਨਾਂ ਨੂੰ ਵੀ ਬਿਜ਼ਨਸ ਕਰਾਇਆ ਗਿਆ।
ਤੇ ਅੱਜ ਪੰਜਾਬ ਗ੍ਰਾਮੀਣ ਬੈਂਕ ਦੀ ਸ਼ਾਖਾ ਜਿਹੜੀ ਹੈ, ਲੋਕਾਂ ਦੇ ਮਨ 'ਚ ਇੱਕ ਬੜਾ ਵੱਡਾ ਇਹ ਵਹਿਮ ਹੈ ਵੀ ਇਹਦੇ ਨਾਲ ਗ੍ਰਾਮੀਣ ਸ਼ਬਦ ਲੱਗਾ ਤੇ ਇਹ ਸ਼ਾਇਦ ਰੂਰਲ ਏਰੀਏ ਵਾਸਤੇ ਹੀ ਕੰਮ ਕਰਦੇ ਨੇ।
ਸਰ, ਅੱਜ ਤਾਂ ਸ਼ਹਿਰਾਂ ਦੇ ਵਿੱਚ ਵੀ।
ਅੱਜ ਦੇ ਸ਼ਹਿਰ ਦੇ ਵਿੱਚ ਵੀ ਅਸੀਂ ਲੇਬਰ ਕਲਾਸ ਨੂੰ ਵੀ ਦਿੰਦੇ ਆ, ਜਿਹੜੇ ਪ੍ਰੋਫੈਸ਼ਨਲ ਡਾਕਟਰਸ ਨੇ, ਐਡਵੋਕੇਟਸ ਨੇ ਜਾਂ ਪ੍ਰੈਸ ਰਿਪੋਰਟਰਸ ਨੇ ਜਾਂ ਹੋਰ ਵੀ ਜਿਹੜੇ ਵੀ ਚੰਗੇ ਉਦਯੋਗਪਤੀ ਨੇ, ਉਹਨਾਂ ਲਈ। ਪਿੱਛੇ ਸਾਡੇ ਬੈਂਕ ਨੇ ਹਾਲੇ ਜਿਹੜੇ ਮੈਰਿਜ ਪੈਲੇਸ ਦੇ ਐਡਵਾਂਸ ਕੀਤੇ ਨੇ, ਹਾਊਸ ਲੋਨ ਕੀਤੇ ਨੇ ਔਰ ਅਪ ਟੂ ਐਨੀ ਐਕਸਟੈਂਟ।
ਦਿਨੇਸ਼ ਜੀ, ਇੱਕ ਗੱਲ ਇਸ 'ਚ ਦਰਸ਼ਕਾਂ ਲਈ ਥੋੜੀ ਜਿਹੀ ਜਾਣਕਾਰੀ ਸਾਂਝੀ ਹੋਰ ਕਰੋ ਕਿ ਸੈਲਫ ਹੈਲਪ ਗਰੁੱਪ, ਆਮ ਮਹਿਲਾਵਾਂ ਭੈਣਾਂ ਜਿਹੜੀਆਂ ਘਰ ਦੇ ਵਿੱਚ ਕਾਰੋਬਾਰ ਛੋਟਾ ਜਿਸ ਤਰ੍ਹਾਂ ਉਦਯੋਗ ਕੰਮ ਕਰਨਾ ਹੈ, ਉਹ ਕਿੰਨਾ ਕੁ ਔਖਾ ਹੈ?
ਕੋਈ ਉਹਦਾ ਔਖਾ ਨਹੀਂ ਹੈ ਜੀ।
ਪ੍ਰੋਸੈਸ ਉਹਦਾ।
ਉਹਦਾ ਔਖਾ ਨਹੀਂ ਗਾ। ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਪਹਿਲੇ ਉਹਨਾਂ 'ਚ ਨਾ ਯੂਨੀਫਾਰਮਿਟੀ ਹੋਣੀ ਚਾਹੀਦੀ ਹੈ। ਇਹ ਨਹੀਂ ਗਾ ਵੀ ਉਹ ਜੇ 10 ਮੈਂਬਰ ਬਣੇ ਨੇ ਤੇ ਚਾਰ ਡੋਮੀਨੇਟਿੰਗ ਹੋਣ ਤੇ ਛੇ ਵਿਚਾਰੇ ਸਧਾਰਨ ਹੋਣ। ਇਹ ਨਾ ਹੋਵੇ ਵੀ ਉਹ ਜਿਹੜੇ ਫੰਡਸ ਹੋਣੇ, ਕਿਉਂਕਿ ਉਹ ਗਰੁੱਪ ਦੇ ਪ੍ਰਧਾਨ ਤੇ ਸੈਕਟਰੀ ਨੂੰ ਹੀ ਦਿੱਤੇ ਜਾਂਦੇ ਨੇ। ਜੀ। ਉਹ ਅੱਗੋਂ ਉਹਦੇ 'ਚ ਡਿਸਟ੍ਰੀਬਿਊਟ ਕਰਦੇ ਨੇ। ਇਹ ਨਾ ਹੋਵੇ ਵੀ ਉਹ ਚਾਰ ਹੀ ਖਾ ਕੇ ਤੇ ਬੰਨੇ ਹੋ ਜਾਣ। ਜੀ। ਕਿਉਂਕਿ ਲਾਇਬਿਲਿਟੀ ਸਾਰਿਆਂ ਦੀ ਬਣ ਜਾਂਦੀ ਹੈ।
ਸਾਰਿਆਂ ਦੀ ਬਣ ਜਾਂਦੀ।
ਸੋ ਉਹ ਜਿਹੜੇ ਲੋਕ ਨੇ, ਉਹਨਾਂ ਨੂੰ ਬੜਾ ਛੋਟੇ ਛੋਟੇ ਉਹਨਾਂ ਨੂੰ ਪਹਿਲੇ ਅਸੀਂ ਦਿੰਦੇ, ਰਿਵਾਲਵਿੰਗ ਫੰਡ ਦਿੰਦੇ ਹਾਂ।
ਛੋਟੇ ਅਮਾਉਂਟ ਦਿੰਦੇ।
ਹਾਂਜੀ, ਉਹਦੇ ਨਾਲ ਉਹਨਾਂ ਨੂੰ ਇੱਕ ਰੀਪੇਮੈਂਟ ਦੀ ਹੈਬਿਟ ਡਿਵੈਲਪ ਹੋ ਜਾਂਦੀ ਹੈ।
ਤੇ ਸਰ, ਮਿਨੀਮਮ ਮੈਂਬਰ ਜਿਹੜਾ ਸੈਲਫ ਹੈਲਪ ਗਰੁੱਪ ਇੱਕ ਆਮ, ਮਤਲਬ ਕਿ ਇੱਕ ਸਕੀਮ ਬੈਂਕ ਦੀ, ਬੈਂਕਿੰਗ ਦੀ, ਚਾਹੇ ਕਿਸੇ ਬੈਂਕਿੰਗ ਦੀ, ਨਹੀਂ, ਮੈਂ ਜ਼ਿਆਦਾਤਰ ਸਰਕਾਰੀ ਬੈਂਕ ਦੀ ਗੱਲ ਕਰਦਾ।
ਹਾਂਜੀ, ਹਾਂਜੀ।
ਕਿ ਸੈਲਫ ਹੈਲਪਿੰਗ ਗਰੁੱਪ ਕਰਾ ਲਓ ਜੀ, ਮਹਿਲਾਵਾਂ ਇਸ ਚੀਜ਼ ਦੇ ਕਿੰਨੇ ਮਿਨੀਮਮ ਗਰੁੱਪ ਦੇ ਵਿੱਚ ਕਿੰਨੇ ਮੈਂਬਰ ਹੁੰਦੇ?
10।
10 ਮੈਂਬਰ ਹੁੰਦੇ ਆ।
ਇਹਦੇ ਨਾਲ ਨਾਲ ਇੱਕ ਦੂਸਰੀ ਵੀ ਇਹਦੇ ਚ ਹੈ, joint liability group.
Joint JLG. JLG group.
JLG group.
ਪਰ JLG group Dinesh sir ਬਹੁਤ ਜ਼ਿਆਦਾ, ਜਿੱਥੇ ਤੱਕ ਮੈਂ ਸਟੱਡੀ ਕੀਤਾ ਵਾ ਕਿ ਬਹੁਤ ਸਾਰੇ ਬੈਂਕ ਮੈਨੇਜਰ ਨੂੰ, ਸਰਕਾਰੀ SBI bank ਦੀ ਅਗਰ ਗੱਲ ਕਰਾਂ ਤੇ ਮੈਂ ਉੱਥੇ ਵਿੱਚ ਵੀ ਮੈਂ ਇਹਨੂੰ JLG form ਭਰਿਆ ਸੀਗਾ, ਉਹਨਾਂ ਨੂੰ ਖੁਦ ਨੂੰ ਨਹੀਂ ਜ਼ਿਆਦਾ ਪਤਾ ਕਿ ਇਹ JLG ਨੂੰ ਕਵਰ ਕਿਵੇਂ ਕਰਨਾ ਹੈ।
ਸਰ, ਪਤਾ ਸਾਰਾ ਕੁਝ ਹੁੰਦਾ ਹੈ।
ਕਰਦੇ ਨਹੀਂ।
ਅਣਗਹਿਲੀ ਹੁੰਦੀ ਸਾਡੀ। ਕਿਸੇ ਲਈ ਅਸੀਂ ਕੀ ਚਾਹੁੰਦੇ ਹਾਂ ਵੀ ਫਾਈਲ ਤੇ ਇੱਕ ਹੀ ਭਰਨੀ ਹੈ, ਚਾਹੇ ਉਹ 20,000 ਦੀ ਭਰੀਏ, ਚਾਹੇ 20 ਲੱਖ ਦੀ ਭਰੀਏ, ਡਾਕੂਮੈਂਟੇਸ਼ਨ ਤਾਂ ਉਨੀ ਹੀ ਹੋ ਜਾਣੀ ਹੈ, ਠੀਕ ਹੈ ਕਿ ਨਹੀਂ?
ਪਰ ਇਹਦੇ ਵਿੱਚ
ਇਹਦੇ 'ਚ ਇੱਕ ਉਹਨਾਂ ਦੇ ਬੜਾ ਵੱਡਾ ਜਿਹੜਾ ਅੱਜ ਕੱਲ NPA ਦਾ ਕੰਸੈਪਟ, ਨਾਨ ਪਰਫਾਰਮਿੰਗ ਐਸੈਟ ਦਾ ਚੱਲ ਪਿਆ ਹੈ, ਵੀ ਇਹ ਛੋਟੇ ਉਦਯੋਗਪਤੀ ਕਿਤੇ ਇਹ ਨਾ ਹੋਵੇ ਜੀ ਇਹਨਾਂ ਦਾ ਫੇਲ ਹੋ ਜੇ ਤੇ ਸਾਡੇ ਆਪਣੀ ਲਾਇਬਿਲਿਟੀ ਬਣ ਜਾਵੇ। ਜਦਕਿ ਇਹ ਕੋਈ ਐਸੀ ਚੀਜ਼ ਨਹੀਂ ਗੀ। ਇਹਦੇ ਵਿੱਚ MSME ਹੈ ਜਿਹੜਾ, ਉਹਦੇ ਅੰਡਰ ਜਿਹੜਾ CGTMSE ਹੈ, ਜੀ। ਉਹਦੇ ਅੰਦਰ ਕਵਰ ਅਵੇਲੇਬਲ ਹੈ ਸਰਕਾਰ ਵੱਲੋਂ। ਜੀ। ਉਹ ਇੰਸ਼ੋਰਡ ਹੈ ਸਰਕਾਰ ਦਾ। ਤੁਸੀਂ ਕਿਸੇ ਗਰੀਬ ਨੂੰ ਓਪਰਚੁਨਿਟੀ ਤਾਂ ਦਿਓ, ਮੌਕਾ ਤਾਂ ਦਿਓ। ਜੀ। ਮੈਂ ਇੱਥੋਂ ਤੱਕ ਹੈ ਵੀ ਮੈਂ ਮੋਚੀਆਂ ਤੋਂ ਲੈ ਕੇ ਧੋਬੀ ਲੈ ਕੇ ਵੀ ਉਹਨਾਂ ਨੂੰ ਵੀ ਸ਼ੁਰੂ ਕੀਤਾ ਸੀ ਔਰ ਬਹੁਤ ਅੱਛਾ। ਮੈਨੂੰ ਇੱਕ ਮੇਰੀ ਬਹੁਤ ਯਾਦ ਹੁੰਦੀ ਹੈ, 1986 ਦੇ ਵਿੱਚ ਸੀਗਾ ਮੈਂ ਜਦੋਂ ਬੈਂਕ ਨੂੰ ਜੁਆਇਨ ਕੀਤਾ। ਓਕੇ। ਤੇ ਮੇਰੇ ਲਾਗੇ ਹੀ ਇੱਕ ਲੜਕਾ ਸੀਗਾ, ਉਹਦੇ ਫਾਦਰ ਨੇ ਉਹਨੂੰ ਸੈਪਰੇਟ ਕਰ ਦਿੱਤਾ। ਇੱਕ ਸ਼ਟਰ ਬਣਾਉਣ ਵਾਲੀ ਮਸ਼ੀਨ ਤੇ ਹਥੌੜਾ ਦੇ ਕੇ ਉਹਨੂੰ, ਅੱਛਾ, ਕਰ ਦਿੱਤਾ ਉਹਨਾਂ ਨੇ, ਬਣਾ ਦਿੱਤਾ, ਘਰੋਂ ਕੱਢ ਦਿੱਤਾ। ਅੱਛਾ। ਉਹ ਲੜਕੇ ਨਾਲ ਸਾਡੀ ਵੀ ਦੋਸਤੀ ਪੈ ਗਈ ਕਿਉਂਕਿ ਹਮ ਉਮਰ ਸੀਗੇ। ਮੈਂ ਉਹਦੀ ਦੁਕਾਨ ਤੇ ਗਿਆ, ਦੇਖਿਆ, ਉਸ ਟਾਈਮ ਮੈਂ ਉਹਨੂੰ 5000 ਦਾ ਲੋਨ ਦਿੱਤਾ। ਓਕੇ। ਉਹਨਾਂ ਦਿਨਾਂ 'ਚ 86 'ਚ, 1980, 5000 ਦਾ ਲੋਨ ਬੜਾ ਵੱਡਾ ਹੈ।
1986। ਬਹੁਤ ਵੱਡਾ।
ਲੇਕਿਨ ਉਹਨੇ ਉਹਦੇ ਨਾਲ ਆਪਣਾ ਕਾਫੀ ਕੰਮ ਵਧਾਇਆ ਉਹਨਾਂ ਦਿਨਾਂ 'ਚ। ਉਹਨੇ ਸ਼ਟਰਿੰਗ ਦਾ ਕੰਮ ਕੀਤਾ, ਉਹਦੇ ਨਾਲ ਨਾਲ ਗੇਟ ਬਣਾਉਣੇ ਸ਼ੁਰੂ ਕਰ ਦਿੱਤੇ, ਹੌਲੀ ਹੌਲੀ ਉਹਨੇ ਟਰਾਲੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਉਹ ਇੱਕ ਬਹੁਤ ਵੱਡਾ ਉਦਯੋਗਪਤੀ ਹੈ, ਲੇਕਿਨ ਉਹ ਅੱਜ ਵੀ ਬੈਂਕ ਨੂੰ ਉਹ ਕਰਦਾ ਹੈ ਵੀ ਤੁਹਾਡੇ ਬੈਂਕ ਦੇ ਕਾਰਨ ਹੀ ਉਸ ਤੋਂ ਬਾਅਦ ਹੋ ਸਕਦਾ ਉਹਨੂੰ 50 ਲੱਖ ਤੱਕ ਵੀ ਲੋਨ ਮਿਲਿਆ ਵਾ।
ਬਦੌਲਤ ਸਾਰਾ ਮਿਲ ਗਿਆ।
ਤੇ ਲੇਕਿਨ ਉਹ ਕਹਿੰਦਾ, ਇਹ ਜੋ ਕੁਝ ਮੈਂ ਬਣਿਆ, ਇਸ ਬੈਂਕ ਦੀ ਬਦੌਲਤ ਬਣਿਆ।
ਪਰ ਦਿਨੇਸ਼ ਜੀ, ਇਹ ਗੱਲ ਕਹਿਣੀ ਕਿਤੇ ਨਾ ਕਿਤੇ ਝੂਠੀ ਨਹੀਂ ਹੋਏਗੀ ਕਿ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਕੰਮ ਤੇ ਲਾਇਆ ਹੈ, ਰੋਜ਼ਗਾਰ ਤੇ ਲਾਇਆ ਹੈ, ਰੋਟੀ ਤੇ ਲਾਇਆ ਹੈ। ਸੋ ਇਸੇ ਬਦੌਲਤ ਹੀ ਅੱਜ ਪਰਮਾਤਮਾ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੈ, ਤੰਦਰੁਸਤੀ ਦਿੱਤੀ ਹੈ। ਔਰ ਮੈਂ ਵੀ ਇਹ ਆਸ ਕਰਦਾ ਹਾਂ, ਆਪਣੇ ਚੈਨਲ ਵੱਲੋਂ ਵੀ ਆਸ ਕਰਦਾ ਹਾਂ ਕਿ ਪਰਮਾਤਮਾ ਤੁਹਾਨੂੰ ਤੰਦਰੁਸਤੀ ਔਰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਤੁਹਾਡੇ ਅੱਛੇ ਨੇਚਰ, ਅੱਛੀ ਕੁਆਲਿਟੀ ਔਰ ਅੱਛੀ ਜਾਣਕਾਰੀ ਦੇ ਕਾਰਨ ਹੀ ਬੈਂਕ ਤੁਹਾਨੂੰ, ਪੰਜਾਬ ਗ੍ਰਾਮੀਣ ਬੈਂਕ ਅੱਜ ਵੀ ਜਿਹੜਾ ਵਾ ਉਹ ਨਹੀਂ ਛੱਡ ਰਿਹਾ, ਕਿਉਂਕਿ ਅੱਜ ਵੀ ਤੁਹਾਡੀ ਬੈਂਕ ਵੱਲੋਂ ਇੱਕ ਪਾਰਟੀ ਸੀ ਜਿਹਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ ਗਿਆ, ਕਿਉਂਕਿ ਤੁਸੀਂ ਬਹੁਤ ਸਾਰੇ ਉਪਰਾਲੇ ਬੈਂਕ ਲਈ ਕੀਤੇ ਆ, ਬੈਂਕ ਵਾਸਤੇ ਤੁਸੀਂ ਕੰਮ ਕੀਤਾ ਹੈ ਬੈਂਕਿੰਗ ਦੇ ਵਿੱਚ। ਸੋ ਤੁਸੀਂ ਇੱਕ ਸਾਡੇ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ, ਸੈਲਫ ਹੈਲਪ ਗਰੁੱਪ ਦੀ ਜਾਣਕਾਰੀ ਦਿੱਤੀ ਹੈ, JLG group ਦੀ ਜਾਣਕਾਰੀ ਦਿੱਤੀ ਹੈ। ਤੇ ਪੰਜਾਬ ਗ੍ਰਾਮੀਣ ਬੈਂਕ ਵੱਲੋਂ ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਮੈਂ ਉਹਦੇ ਨਾਲ ਇੱਕ ਹੋਰ ਗੱਲ ਕਹਾਂਗਾ, ਤੁਹਾਨੂੰ ਥੋੜੀ ਛੋਟੀ ਜਿਹੀ ਦੱਸਣੀ ਚਾਹੂੰਗਾ ਵੀ ਅੱਜ ਕੱਲ੍ਹ ਪ੍ਰਧਾਨ ਮੰਤਰੀ ਸਾਹਿਬ ਨੇ ਬੜੀ ਵਧੀਆ ਸਕੀਮਾਂ ਚਲਾਈਆਂ, ਜਿਨ੍ਹਾਂ 'ਚ ਇੱਕ ਹੈਗੀ PMSBY, prime minister ਸੁਰੱਖਿਆ ਬੀਮਾ ਯੋਜਨਾ, ਦੂਸਰੀ PMJJY। ਜੀ। ਬਹੁਤ ਘੱਟ ਅਮਾਉਂਟ ਦੇ ਉੱਤੇ, ਤਕਰੀਬਨ 42 ਰੁਪਏ ਦੇ ਵਿੱਚ ਤੁਹਾਡਾ 2 ਲੱਖ ਦਾ ਐਕਸੀਡੈਂਟਲ ਇੰਸ਼ੋਰੈਂਸ।
42 rupees only.
ਹਾਂਜੀ, ਇੱਕ ਐਕਸੀਡੈਂਟਲ ਇੰਸ਼ੋਰੈਂਸ ਹੋ ਜਾਂਦੀ ਹੈ।
ਐਕਸੀਡੈਂਟਲ।
ਸਿਮਿਲਰਲੀ ਜਿਹੜੀ PMJJY ਹੈ, ਉਹਦੇ ਅਧੀਨ ਤੁਹਾਡੀ ਲਾਈਫ ਸਿਕਿਉਰਡ ਹੋ ਜਾਂਦੀ ਹੈ।
ਇਹ ਸਰ ਜਿਹੜੀ 2 ਸਾਲ ਲਈ ਕਵਰ ਹੁੰਦੀ ਕਿ ਲਾਈਫ 1 ਸਾਲ।
1 ਸਾਲ ਲਈ ਜੀ। ਹਰ ਸਾਲ ਦੀ ਰੀਨਿਊਅਲ ਹੁੰਦੀ ਹੈ।
ਜੀ, ਬਹੁਤ ਅੱਛੀ ਜਾਣਕਾਰੀ।
ਔਰ 250, 300 ਜਾਂ 400 ਰੁਪਏ 'ਚ 1 ਰੁਪਈਆ ਵੀ ਰੋਜ਼ ਦਾ ਸਮਝੋ ਨਹੀਂ ਹੈਗਾ। ਜੀ। ਤੇ ਜਿਹਦੇ ਨਾਲ ਤੁਸੀਂ ਆਪਣੀ ਲਾਈਫ, ਕਿਉਂਕਿ ਜਿਹੜਾ ਇੱਕ 2 ਲੱਖ ਦਾ ਹੋ ਸਕਦਾ ਕਿਸੇ ਵੱਡੇ ਬੰਦੇ ਲਈ ਨਾ ਇੰਪੋਰਟੈਂਟ ਹੋਵੇ, ਲੇਕਿਨ ਮੈਂ ਰੂਰਲ ਚ ਰਿਹਾ, ਉੱਥੇ ਦੇਖਦਾ ਸੀ ਕਿਸੇ ਦੀ ਐਕਸੀਡੈਂਟਲ ਡੈਥ ਹੋ ਗਈ, ਕਿਸੇ ਨੂੰ ਸਨੇਕ ਬਾਈਟ ਹੋ ਗਈ, ਖੇਤ ਦੇ ਵਿੱਚ ਦਵਾਈ ਚੜਾਉਂਦਿਆਂ ਦਵਾਈ ਚੜ੍ਹ ਗਈ ਜਾਂ ਕੋਈ ਅਸਰ ਹੋ ਗਿਆ, ਉਹ ਲੋਕਾਂ ਲਈ 2 ਲੱਖ ਹੀ ਉਹਦੇ ਸੰਸਕਾਰ ਲਈ ਵੀ 1 ਰੁਪਈਆ ਨਹੀਂ ਸੀ ਹੁੰਦਾ।
ਨਹੀਂ ਹੁੰਦਾ ਸੀ, ਨਹੀਂ।
ਅਗਰ ਉਹ ਦਿੱਤਾ ਜਾਵੇ, ਉਹ ਕਰਾਇਆ ਜਾਵੇ। ਤੁਸੀਂ ਜਿੱਥੇ ਦਾਨ ਪੁੰਨ ਕਰਦੇ, ਮੰਦਿਰ ਜਾਂਦੇ ਹੋ, 50 ਰੁਪਏ ਚੜ੍ਹਾਉਂਦੇ ਜੇ, ਤੁਸੀਂ 50 ਰੁਪਏ 'ਚ ਦੋ ਬੰਦਿਆਂ ਦੀ PMSBY ਕਰਾ ਸਕਦੇ ਜੇ।
ਪੰਜਾਬ ਗ੍ਰਾਮੀਣ ਬੈਂਕ ਇਹ ਸਰਵਿਸ ਦੇ ਰਿਹਾ ਜੀ?
ਇਹ ਪੰਜਾਬ ਗ੍ਰਾਮੀਣ ਬੈਂਕ ਹੀ, ਇਹ ਥਰੂ ਆਊਟ ਇੰਡੀਆ ਜਿੰਨੇ ਵੀ ਆਲ ਬੈਂਕਸ ਨੇ, ਚਾਹੇ ਉਹ ਕਮਰਸ਼ੀਅਲ ਬੈਂਕਸ ਨੇ, ਚਾਹੇ ਪ੍ਰਾਈਵੇਟ ਬੈਂਕਸ ਨੇ, ਇਹ ਸਾਰਿਆਂ ਨੂੰ ਇੰਸਟਰਕਸ਼ਨਾਂ ਨੇ।
ਅਗਰ ਦਿਨੇਸ਼ ਜੀ, ਪੰਜਾਬ ਗ੍ਰਾਮੀਣ ਬੈਂਕ 'ਚ ਮੈਂ 42 ਰੁਪੀਸ ਲੈ ਕੇ ਚਲਾ ਜਾਵਾਂ, ਤਾਂ ਉਹਨਾਂ ਨੂੰ ਕਹਾਂਗਾ ਕਿ ਮੇਰੀ ਤੁਸੀਂ ਜੇ ਐਕਸੀਡੈਂਟਲ ਇੰਸ਼ੋਰੈਂਸ ਕਰ ਦਿਓ 1 ਸਾਲ ਲਈ 2 ਲੱਖ ਦੀ, 2 ਲੱਖ ਰੁਪਏ ਦੀ, ਕੀ ਉਹ ਸੰਭਵ ਹੈ?
ਐਕਸੀਡੈਂਟ ਇੰਸ਼ੋਰੈਂਸ ਬਿਲਕੁਲ ਜੀ, ਪੋਸੀਬਲ।
ਸਰਵਿਸ ਕਿਵੇਂ ਦੀ ਰਹੇਗੀ?
ਬਹੁਤ ਵਧੀਆ ਰਹੇਗੀ। ਇਹ ਗਵਰਨਮੈਂਟ ਦੀ ਸਕੀਮ ਹੈ, we are bound to
ਖੁਦਾ ਨਾ ਕਰੇ ਕੋਈ ਅਬੀ ਨਬੀ ਹੋ ਗਈ ਹੈ, ਕਿਸੇ ਦੀ ਜਾਨ ਚਲੀ ਗਈ ਹੈ, ਤੇ ਉਹਦਾ ਕਲੇਮ ਲੈਣ ਦਾ ਕੀ ਤਰੀਕਾ ਹੈ?
ਉਹਦੇ ਕਲੇਮ ਲੈਣ ਦਾ ਹੈ, ਸਭ ਤੋਂ ਪਹਿਲੇ ਜਿਹੜੀ ਵੀ ਤੁਹਾਡੀ ਐਕਸੀਡੈਂਟਲ ਹੈ, ਚਾਹੇ it is a snake bite, ਦਵਾਈ ਚੜ੍ਹ ਗਈ ਹੈ, ਕੋਈ ਐਕਸੀਡੈਂਟ ਹੋ ਗਿਆ ਹੈ, ਕੋਈ ਵੀ ਹੋ ਗਿਆ, ਫਸਟ
ਐਕਸੀਡੈਂਟ ਤੋਂ ਅਲੱਗਾ ਵੀ ਨੈਚੁਰਲ ਤਾਂ ਨਹੀਂ ਉਹਦੇ ਚ ਕਵਰ?
ਨਾ, ਉਹ PMJJY ਉਹਦੇ ਨਾਲ।
ਓਕੇ, ਜਦ ਸਨੇਕ ਬਾਈਟ ਹੋ ਗਿਆ।
ਸਪੋਜ਼ ਕਿਸੇ ਬੰਦੇ ਨੂੰ ਸਨੇਕ ਬਾਈਟ ਹੋ ਗਈ, ਉਹਦੇ ਨਾਲ ਨਾਲ ਉਹਨੇ PMJJY ਵੀ ਕਰਵਾਇਆ। ਜੀ। ਉਹਦੇ ਨਾਲ ਉਹਦਾ ਮਤਲਬ ਹੋ ਗਿਆ 400 ਰੁਪਏ ਦੇ ਵਿੱਚ ਉਹਦੇ 4 ਲੱਖ ਦਾ ਕਵਰ ਅਵੇਲੇਬਲ ਹੋ ਗਿਆ।
400 ਰੁਪਏ, 4 ਲੱਖ ਰੁਪਏ ਦਾ ਬੀਮਾ ਕਵਰ ਹੋ ਗਿਆ।
2 ਲੱਖ ਦਾ ਤੇ ਉਹਦਾ ਐਕਸੀਡੈਂਟਲ ਮਿਲ ਜਾਣਾ, ਦੋ ਉਹਦਾ ਲਾਈਫ ਸਿਕਿਉਰ ਦਾ ਮਿਲ ਜਾਣਾ।
ਐਕਸੀਡੈਂਟਲ ਹੋ ਗਿਆ। ਲਾਈਫ ਸਿਕਿਉਰ ਦਾ। ਉਹ ਨੈਚੁਰਲ ਤੇ ਹੈ ਜੀ?
ਹਾਂਜੀ, ਬਿਲਕੁਲ, ਉਹ ਨੈਚੁਰਲ ਡੈਥ ਤੇ ਹੈ।
400।
ਉਹਦੇ ਨਾਲ ਨਾਲ ਈਵਨ ਤੁਸੀਂ ਨਹੀਂ ਵੀ ਕਰਵਾਉਂਦੇ, ਤੁਸੀਂ ਬੈਂਕ 'ਚ ਅਕਾਊਂਟ ਖੁਲਾਇਆ, ਜੀ। ਤੁਹਾਨੂੰ ATM card ਮਿਲਿਆ।
ਹਾਂ, ਮੇਰੇ ਦਿਲ ਦੀ ਗੱਲ ਤੁਸੀਂ ਲੈ ਕੇ ਆ ਰਹੇ ਹੋ।
ਡੈਬਿਟ ਕਾਰਡ ਮਿਲਿਆ, ਡੈਬਿਟ ਕਾਰਡ ਤੁਸੀਂ ਆਪਰੇਟ ਕਰਦੇ ਹੋ 3 ਮਹੀਨਿਆਂ ਦੇ ਵਿੱਚ ਵਿੱਚ, ਉਹ ਕਾਰਡ ਕਰਦੇ ਹੋ, ਤੁਹਾਡੀ ਐਕਸੀਡੈਂਟਲ 2 ਲੱਖ ਦੀ ਉਹਦੇ ਨਾਲ ਵੀ ਕਵਰ ਹੈ।
ਸਰ, ਬਹੁਤ ਵੱਡੀ ਤੁਸੀਂ ਇੱਕ ਗੱਲ ਮੇਰੇ ਦਿਲ ਦੀ ਕੱਢ ਕੇ ਬਾਹਰ ਲੈ ਆਏ ਹੋ ਕਿ ਮੈਂ ਸੁਣਿਆ ਹੈ, ਪਤਾ ਨਹੀਂ, ਮੈਨੂੰ ਜਾਣਕਾਰੀ ਨਹੀਂ ਹੈ, ਕਿਉਂਕਿ ਬੈਂਕ ਸੈਕਟਰ ਦੀ ਆਪ ਜੀ ਨੂੰ ਜ਼ਿਆਦਾ ਜਾਣਕਾਰੀ ਹੈ। ਬਹੁਤ ਸਾਰੇ ਲੋਕੀ ਕਹਿੰਦੇ ਵੀ ਆ, ਸੁਣਿਆ ਵੀ ਹੈ ਸੋਸ਼ਲ ਮੀਡੀਆ ਤੇ ਕਿ ATM ਦੇ ਨਾਲ ਵੀ ਇੰਸ਼ੋਰੈਂਸ ਹੁੰਦੀ ਹੈ, ਕੀ ਇਹ ਸੱਚ ਹੈ?
ਬਿਲਕੁਲ ਟਰੂ ਹੈ। ਮੈਂ ਤੁਹਾਨੂੰ ਜਿਹੜੀ ਦੱਸ ਰਿਹਾ, ਇਹ ਔਨ ਕਾਰਡਸ ਹੈ, ਸਰਕਾਰ ਦੀਆਂ ਹਦਾਇਤਾਂ ਹੈ, ਇਹਨੂੰ ਕੋਈ ਬੈਂਕਿੰਗ ਰਿਫਿਊਜ਼ ਨਹੀਂ ਕਰ ਸਕਦਾ। ਕਿਸੇ ਵੇਲੇ ਵੀ ਕਿਸੇ ਨੂੰ ਕੋਈ ਇਹ ਨਾਂਹ ਨੁੱਕਰ ਕਿਸੇ ਬ੍ਰਾਂਚ ਵਾਲਾ ਕਰਦਾ ਹੈ, ਤੇ ਹਰ ਬੈਂਕ ਦਾ ਰੀਜਨਲ ਆਫਿਸ, ਸਰਕਲ ਆਫਿਸ ਹਰ ਸਿਟੀ ਦੇ ਵਿੱਚ ਹੈ।
ਪਰ ਇਹ ਲਾਗੂ ਕਿਵੇਂ ਹੁੰਦੀ ਹੈ ਜੀ? ਜਿਸ ਤਰ੍ਹਾਂ ਮੰਨ ਲਓ ਐਗਜ਼ਾਮਪਲ, ਮੈਂ ਇਹ ਮੇਰਾ ਬੈਂਕ ਪੰਜਾਬ ਐਂਡ ਸਿੰਧ ਬੈਂਕ 'ਚ ਮੇਰਾ ਖਾਤਾ ਹੈ, ਮੇਰੀ ਵਾਈਫ ਦਾ ਅਕਾਊਂਟ ਪੰਜਾਬ ਗ੍ਰਾਮੀਣ ਬੈਂਕ 'ਚ ਹੈ, ਉਹਨਾਂ ਨੂੰ ATM ਮਿਲਿਆ ਹੈ, ਤੇ ਉਹਨਾਂ ਨੂੰ ਵੀ ਰਿਸਕ ਕਵਰ ਹੈਗਾ ਜੀ?
ਇਹ ਰਿਸਕ ਬਿਲਕੁਲ ਕਵਰ ਹੈ ਜੀ।
ਕਿੰਨਾ ਹੈ?
ਇਹ 2 ਲੱਖ ਦਾ।
ਤੇ ਬਹੁਤ ਸਾਰੇ ਲੋਕ ਨਹੀਂ ਜਾਣਦੇ ਜੀ।
ਇਹ ਲੋਕਾਂ ਨੂੰ ਅਵੇਅਰਨੈਸ ਹੈ। ਚਲੋ, ਅਸੀਂ ਇੱਥੇ ਸੀਨੀਅਰ ਸਿਟੀਜ਼ਨ ਅਭਿਆਨ ਟਰਸਟ ਨਾਲ ਜੁੜੇ ਹਾਂ ਜੀ। ਡਿਫਰੈਂਟ ਕੈਂਪਸ ਲਗਾਉਂਦੇ ਆ ਅਸੀਂ, ਉੱਥੇ ਵੀ ਅਵੇਅਰਨੈਸ ਦਿੰਦੇ ਆ ਲੋਕਾਂ ਨੂੰ।
ਹਾਂ, ਜੋ ਦੋਸਤੋ, ਮੈਂ ਇੱਕ ਗੱਲ ਦੱਸਣੀ ਭੁੱਲ ਗਿਆ, ਮੈਂ ਮਾਫੀ ਚਾਹੁੰਦਾ ਕਿ ਸ਼੍ਰੀ ਦਿਨੇਸ਼ ਸ਼ਰਮਾ ਜੀ ਸੀਨੀਅਰ ਸਿਟੀਜ਼ਨ ਅਭਿਆਨ ਟਰਸਟ ਦੇ ਕੋਰ ਕਮੇਟੀ ਦੇ ਚੇਅਰਮੈਨ ਵੀ ਨਾਲ ਨੇ ਔਰ ਹਰ ਮਹੀਨੇ ਅਵੇਅਰਨੈਸ ਕੈਂਪ ਵੀ ਲਵਾਉਂਦੇ ਨੇ, ਮੈਡੀਕਲ ਕੈਂਪ ਵੀ ਲਵਾਉਂਦੇ ਨੇ ਔਰ ਲੋਕਾਂ ਨੂੰ ਅਵੇਅਰਨੈਸ ਕੈਂਪ ਲਵਾਉਂਦੇ। ਮੈਂ ਆਪਣੇ ਚੈਨਲ ਮਾਧਿਅਮ ਰਾਹੀਂ ਵੀ ਇਹਨਾਂ ਦੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਂ ਕਿ ਤੁਸੀਂ ਬੈਂਕਿੰਗ ਦਾ ਸੈਕਟਰ ਦਾ ਵੱਧ ਤੋਂ ਵੱਧ ਜਿਹੜਾ ਲਾਭ ਹੈ ਕਿਵੇਂ ਲੈ ਸਕਦੇ ਹੋ। ਜਿਹੜੀਆਂ ਜਾਣਕਾਰੀਆਂ ਤੁਹਾਡੇ ਤੱਕ ਨਹੀਂ ਪਹੁੰਚੀਆਂ ਜਾਂ ਨਹੀਂ ਪਤਾ, ਤੇ ਤੁਸੀਂ ਦਿਨੇਸ਼ ਸ਼ਰਮਾ ਜੀ ਨੂੰ ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚੋਂ ਮਿਲ ਸਕਦੇ ਹੋ। ਸ਼ਿਵਾਲਾ ਰੋਡ ਬ੍ਰਾਂਚ ਦੇ ਉੱਪਰ ਪੰਜਾਬ ਗ੍ਰਾਮੀਣ ਬੈਂਕ ਹੈ, ਉੱਥੇ ਬੈਠਦੇ ਨੇ, ਉੱਥੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਕੋਈ ਸਲਾਹ ਲੈਣੀ ਹੋਵੇ, ਤੁਸੀਂ ਇਹਨਾਂ ਕੋਲ ਲੈ ਸਕਦੇ ਹੋ। ਦਿਨੇਸ਼ ਸ਼ਰਮਾ ਜੀ, ਅੱਜ ਦੇ ਸ਼ੋਅ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਾਂਦੇ ਜਾਂਦੇ ਦਰਸ਼ਕਾਂ ਨੂੰ ਤੁਸੀਂ ਇੱਕ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
ਪਹਿਲੇ ਮੈਂ ਇੱਕ ਦੱਸਣਾ ਚਾਹਾਂ, ਥੋੜਾ ਜਿਹਾ ਹੋਰ ਇਹਨੂੰ ਐਡੀਸ਼ਨ ਕਰਨੀ ਚਾਹਾਂਗਾ।
ਜੀ ਜੀ।
ਤੁਸੀਂ ਪੰਜਾਬ ਗ੍ਰਾਮੀਣ ਬੈਂਕ ਤੋਂ ਚਾਹੇ ਛੋਟਾ ਉਦਯੋਗ ਸ਼ੁਰੂ ਕਰਨਾ ਹੈ, ਚਾਹੇ ਤੁਸੀਂ ਆਪਣਾ ਘਰ ਪਾਉਣਾ ਹੈ, ਚਾਹੇ ਤੁਸੀਂ ਘਰ ਨੂੰ ਰੈਨੋਵੇਟ ਕਰਨਾ ਹੈ, ਚਾਹੇ ਪਰਚੇਜ਼ ਆਫ ਪਲਾਟ ਹੈਗਾ, ਫਾਰ ਕੰਸਟਰਕਸ਼ਨ ਆਫ ਹਾਊਸ ਹੈਗਾ, ਛੋਟਾ ਬਿਜ਼ਨਸ ਕਰਨਾ, ਦੁਕਾਨ ਕਰਨੀ, ਕੋਈ ਇੰਡਸਟਰੀ ਲਗਾਣੀ ਹੈ, ਕੋਈ ਹੋਟਲ ਬਣਾਉਣਾ ਹੈ, ਹਰ ਇੱਕ ਚੀਜ਼ ਲਈ, ਈਵਨ ਟਰਾਂਸਪੋਰਟ ਲਈ ਵੀ, ਤੁਹਾਡੀ ਪਰਸਨਲ ਨੀਡਸ ਲਈ ਪਰਸਨਲ ਲੋਨ ਨੇ। ਉਹਦੇ ਨਾਲ ਨਾਲ ਹੀ ਹੈ ਜਿਹੜਾ ਤੁਹਾਨੂੰ ਜਿਵੇਂ ਹੈ ਕੋਈ ਮੋਟਰਸਾਈਕਲ ਲੈਣਾ ਹੈ, ਕਾਰ ਲੈਣੀ ਹੈ, ਕੋਈ ਵੀ ਚੀਜ਼ ਲੈਣੀ ਹੈ, ਇਹਦੇ ਲਈ ਵੀ ਬੈਂਕ ਲੋਨ ਦਿੰਦਾ ਹੈ। ਮਤਲਬ ਜਿਹੜੀ ਲੀਗਲੀ ਵੈਲਿਡ ਸਕੀਮਸ ਨੇ, ਕੋਈ ਵੀ ਬੇਝਿਜਕ ਤੁਸੀਂ ਹੋ ਕੇ ਪੰਜਾਬ ਗ੍ਰਾਮੀਣ ਬੈਂਕ ਦੀ ਕਿਸੇ ਵੀ ਸ਼ਾਖਾ 'ਚ ਜਾ ਸਕਦੇ ਹੋ। ਕੱਲ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹਨਾਂ ਦਾ ਰੀਜਨਲ ਆਫਿਸ ਜਿਹੜਾ ਵਾ, ਉਹ ਇੱਥੇ ਬੀ ਬਲਾਕ ਦੇ ਵਿੱਚ ਰਣਜੀਤ ਐਵੀਨਿਊ ਹੈ, ਉੱਥੇ ਕਰ ਸਕਦੇ ਹੋ। ਕਪੂਰਥਲਾ ਹੈੱਡ ਆਫਿਸ ਹੈ। ਇਸ ਵੇਲੇ 470 ਦੇ ਕਰੀਬ ਇਹਦੀਆਂ ਬ੍ਰਾਂਚਾਂ ਨੇ।
ਅੰਮ੍ਰਿਤਸਰ 'ਚ ਕਿੰਨੀਆਂ ਬ੍ਰਾਂਚ ਹੈ?
ਅੰਮ੍ਰਿਤਸਰ ਸਿਟੀ ਦੇ, ਵਾਲਡ ਸਿਟੀ ਦੇ ਅੰਦਰ ਅੰਦਰ ਜਿਹੜੀਆਂ ਹੈਗੀਆਂ ਇਹਦੀਆਂ ਚਾਰ ਬ੍ਰਾਂਚਸ ਨੇ ਇੱਥੇ। ਓਕੇ। ਇਹਨਾਂ ਦੇ ਵਿੱਚ ਇੱਕ ਸ਼ਿਵਾਲਾ ਕਲੋਨੀ ਹੈ, ਇੱਕ ਆਕਾਸ਼ ਐਵਨਿਊ ਹੈ, ਇੱਕ ਵੇਰਕਾ ਹੈ, ਇੱਕ ਨਾਲ ਹੀ ਹੈ ਜਿਹੜੀ ਇੱਧਰ ਹੈਗੀ ਹੈ ਸਾਡੀ ਆਪਣੀ ਜ਼ਿਲ੍ਹਾ ਪਰਿਸ਼ਦ ਹੈ, ਕਚਹਿਰੀਆਂ ਦੇ ਕੋਲ ਹੈ। ਬੈਂਕ ਦੀ ਹੋਰ ਵੀ ਪ੍ਰਪੋਜ਼ਲ ਹੈ ਵੀ ਸ਼ਹਿਰ ਦੇ ਅੰਦਰ ਹੋਰ ਵੀ ਬ੍ਰਾਂਚਾਂ ਖੋਲ੍ਹੀਆਂ ਜਾਣ। ਸੋ ਇਹਦੇ ਵਿੱਚ ਹੀ ਤੁਸੀਂ ਆਓ, ਹਰ ਤਰ੍ਹਾਂ ਦੀ ਫੈਸਿਲਿਟੀ ਹੈ। ਫਿਰ ਸਭ ਤੋਂ ਵੱਡੀ ਗੱਲ ਹੈ, ਪੰਜਾਬ ਗ੍ਰਾਮੀਣ bank the rate of interest other banks ਨਾਲੋਂ ਘੱਟ ਹੈ, ਲੋਨ ਦੇ ਉੱਪਰ ਘੱਟ ਹੈ ਔਰ ਡਿਪੋਜ਼ਿਟ ਦੇ ਵਿੱਚ ਦੂਸਰੇ ਬੈਂਕਾਂ ਨਾਲੋਂ ਹਾਫ ਪਰਸੈਂਟ ਜ਼ਿਆਦਾ ਵਾ। ਸੋ ਇਹ ਜੇ ਕਿਸੇ ਨੇ ਜਿੱਥੇ ਜਿੱਥੇ ਅਸੀਂ ਲੋਨ ਹੈ, ਉੱਥੇ ਜੇ ਕਿਸੇ ਨੇ ਜਮ੍ਹਾਂ ਕਰਾਉਣਾ ਹੈ, ਰੈਕਨਿੰਗ ਕਰਾਉਣਾ ਹੈ, ਐਫਡੀ ਕਰਾਉਣੀ ਹੈ, ਸੇਵਿੰਗ ਕਰਾਉਣਾ ਹੈ, ਤੇ ਇਸ ਬੈਂਕ ਦੇ ਵਿੱਚ ਹੈਗਾ ਔਰ ATM ਫੈਸਿਲਿਟੀ ਹੈ, ਆਨਲਾਈਨ ਫੈਸਿਲਿਟੀ ਹੈਗੀ ਹੈ। ਸੋ ਕੋਈ ਵੀ ਬੇਸਿਕ ਕਨਸੈਪਟ, ਇਹ ਮਿਸਕਨਸੈਪਸ਼ਨ ਹੈ ਜਿਹੜੀ ਵੀ ਇਹ ਸਿਰਫ ਸ਼ਾਇਦ ਵੀ ਗ੍ਰਾਮੀਣ ਬੈਂਕ ਗ੍ਰਾਮੀਣ ਲੋਕਾਂ ਲਈ ਬਣਿਆ, ਇਹ ਹਰ ਇੱਕ ਲਈ ਹੈ। ਸਿਰਫ ਇੱਕ ਨਾਮ ਦਿੱਤਾ ਗਿਆ ਸੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਦੁਆਰਾ।
ਗ੍ਰਾਮੀਣ ਬੈਂਕ। ਹਾਂਜੀ। ਸ਼ਾਇਦ ਗ੍ਰਾਮੀਣ ਸ਼ਬਦ ਲੱਗ
ਔਰ ਸ਼ਾਇਦ ਇਹ ਜਿਹੜਾ ਨੈਟਵਰਕ ਹੈ ਇਸ ਵੇਲੇ ਇੰਡੀਆ 'ਚ ਨੰਬਰ 1 ਹੈ। ਇਹਦੀਆਂ ਇਸ ਵੇਲੇ 20,000 ਤੋਂ ਵੱਧ ਬ੍ਰਾਂਚੇਸ ਆਲ ਓਵਰ ਇੰਡੀਆ ਹੈ। ਕਿਤੇ ਵੀ ਚਲੇ ਜਾਓ, ਗ੍ਰਾਮੀਣ ਬੈਂਕ ਹੈ ਜਿਹੜਾ, ਯੂਪੀ ਗ੍ਰਾਮੀਣ ਬੈਂਕ, ਹਰਿਆਣਾ ਗ੍ਰਾਮੀਣ ਬੈਂਕ, 21 ਬੈਂਕ ਰਹਿ ਗਏ ਨੇ ਇਸ ਵੇਲੇ ਗ੍ਰਾਮੀਣ ਬੈਂਕ। ਔਰ ਸਰਕਾਰ ਦੀ ਸਕੀਮ ਹੈ ਵੀ ਸ਼ਾਇਦ ਨੈਸ਼ਨਲ ਲੈਵਲ ਤੇ ਇਹਨੂੰ ਇੱਕ ਕਰ ਦੇਣ।
ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚ ਜਿਹੜੇ ਲੋਕ ਆਪਣਾ ਅਕਾਊਂਟ ਖੁਲਵਾਉਣਾ ਚਾਹੁੰਦੇ ਨੇ ਜਾਂ ਸੋਚ ਰਹੇ ਜਾਂ ਨਹੀਂ ਖੁਲਵਾਇਆ, ਤਾਂ ਉਹਨਾਂ ਵਾਸਤੇ ਕੀ ਸੁਨੇਹਾ?
ਮੈਂ ਆਪਣਾ ਨੰਬਰ ਦੇ ਰਿਹਾ ਜੀ, 8283810022। ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ
ਰਿਲੇਟਡ ਟੂ ਪੰਜਾਬ ਗ੍ਰਾਮੀਣ
ਹਾਂ, ਪੰਜਾਬ ਗ੍ਰਾਮੀਣ bank. Related any query ਉਹ ਮੈਨੂੰ ਕਾਲ ਕਰ ਸਕਦੇ ਆ। ਜੇ ਮੈਂ ਆਪ ਗਾਈਡ ਕਰ ਸਕਦਾ, ਮੈਂ ਉਹ ਕਰਾਂਗਾ, ਜੇ ਨਹੀਂ ਹੈ ਤੇ ਰੀਜਨਲ ਆਫਿਸ ਕਰੇਗਾ ਜਾਂ ਸਾਡੇ ਬ੍ਰਾਂਚ ਮੈਨੇਜਰਸ ਕਰਨਗੇ। ਸੋ ਬੜੇ ਫਰੈਂਡਲੀ ਨੇ ਸਾਡੇ ਬ੍ਰਾਂਚ ਮੈਨੇਜਰ ਵੀ, ਬੜੇ ਕੰਪੀਟੈਂਟ ਨੇ ਔਰ ਸਾਡੇ ਜਿਹੜੇ ਸਟਾਫ ਮੈਂਬਰਸ ਨੇ, ਉਹ ਵੀ ਕਸਟਮਰ ਫਰੈਂਡਲੀ ਨੇ ਔਰ ਆਪ ਭਰ ਕੇ, ਕਿਉਂਕਿ ਸਾਡੇ ਕੋਲ ਬੜੇ ਇਲਿਟਰੇਟ ਲੋਕ ਵੀ ਆਉਂਦੇ ਨੇ ਜਿਨ੍ਹਾਂ ਨੂੰ ਬੈਂਕਿੰਗ ਦੀ ਹੈਬਿਟ ਨਹੀਂ, ਉਹਨਾਂ ਦੀ ਵੀ ਅਸੀਂ ਵੋਚਰ ਤੱਕ ਵੀ ਸਾਡਾ ਸਟਾਫ ਆਪ ਭਰ ਕੇ ਦਿੰਦਾ ਹੈ। ਇਹ ਨਹੀਂਗਾ ਵੀ ਉਹਨਾਂ ਨੂੰ ਇਹ ਡਿਫਰੈਂਟ ਵਿੰਡੋਜ਼ ਦਿਖਾਈਆਂ ਜਾਂਦੀਆਂ, ਇੱਕ ਹੀ ਵਿੰਡੋ ਤੋਂ ਸਾਰਾ ਕੰਮ ਹੋ ਜਾਂਦਾ ਹੈ।
ਸੀਨੀਅਰ ਸਿਟੀਜ਼ਨ ਅਭਿਆਨ ਟਰਸਟ ਦੇ ਤੁਸੀਂ ਕੋਰ ਕਮੇਟੀ ਦੇ ਚੇਅਰਮੈਨ ਹੋ, ਤਾਂ ਸੀਨੀਅਰ ਸਿਟੀਜ਼ਨ ਲਈ ਕੋਈ ਵੱਖਰੀ ਲਾਈਨ ਜਾਂ ਉਹਨੂੰ ਕਿਸ ਤਰ੍ਹਾਂ ਟਰੀਟ ਕਰਦੇ ਹੋ ਬੈਂਕਾਂ ਦੇ ਵਿੱਚ?
ਹਰ ਬੈਂਕ ਨੂੰ ਇਹ ਇੰਸਟਰਕਸ਼ਨਸ ਨੇ ਵੀ ਸੀਨੀਅਰ ਸਿਟੀਜ਼ਨ ਲਈ ਬੈਂਕ ਦੇ ਵਿੱਚ ਰਿਵਾਲਵਿੰਗ ਚੇਅਰ ਵੀ ਹੋਣੀ ਚਾਹੀਦੀ ਹੈ, ਰੈਂਪ ਬਣੇ ਹੋਣੇ ਚਾਹੀਦੇ ਆ ਜਿੱਥੇ ਉਹ ਅੰਦਰ ਨਹੀਂ ਆ ਸਕਦੇ ਕਈ ਵਾਰੀ ਹੈਂਡੀਕੈਪ।
ਪਰ ਬਹੁਤ ਸਾਰੇ ਬੈਂਕ ਇਸ ਤਰ੍ਹਾਂ ਦੇ ਵੀ ਹੈਗੇ ਆ, ਸਿਰਫ ਸਟ੍ਰੇਟ ਉਹਨਾਂ ਦੇ ਪੌੜੀਆਂ ਲੱਗੀਆਂ ਹੋਈਆਂ, ਪਰ ਪਾਸ ਕਿੱਦਾਂ ਹੋ ਜਾਂਦੇ ਫਿਰ?
ਪਰ ਇੰਸਟਰਕਸ਼ਨ ਹੈਗੀਆਂ ਨੇ, ਕਈ ਵਾਰੀ ਇੰਪਲੀਮੈਂਟ ਨਹੀਂ ਹੁੰਦੀਆਂ। ਇਹ ਸੀਨੀਅਰ ਅਧਿਕਾਰੀਆਂ ਨੂੰ ਜਿਹੜੇ ਡਿਊਰਿੰਗ ਕੁਆਟਰਲੀ ਜਾਂ ਆਪਣੀ ਹਾਫ ਈਅਰਲੀ ਵਿਜ਼ਿਟ ਕਰਦੇ ਨੇ, ਤੇ ਉਹਨਾਂ ਨੂੰ ਵੇਖਣਾ ਚਾਹੀਦਾ ਆ ਕੇ ਵੀ ਜਦੋਂ ਉਹ ਆਪਣੀ ਰਿਪੋਰਟ ਦਿੰਦੇ ਨੇ ਹਾਫ ਈਅਰਲੀ, ਤਾਂ ਹਰ ਬੌਸ ਨੇ ਆਪਣੀ ਬ੍ਰਾਂਚ ਜਿਹੜੀ ਵੀ ਉਹਦੇ ਅੰਡਰ ਪੈਂਦੀ ਹੈ, ਜੁਰਿਸਡਿਕਸ਼ਨ ਦੇ ਅੰਡਰ, ਉਹਨੂੰ once in a half year ਉਹਨੇ ਵਿਜ਼ਿਟ ਕਰਨਾ ਹੁੰਦਾ ਹੈ। ਸੋ ਉਹਨਾਂ ਨੂੰ ਵੀ ਵੇਖਣਾ ਚਾਹੀਦਾ, ਇੰਸਪੈਕਟਿੰਗ ਅਥਾਰਟੀਜ਼ ਜਿਹੜੇ ਵੇਖਦੇ ਨੇ, ਉਹ ਵੀ ਵੇਖਣ ਬੈਂਕ ਦੇ ਵਿੱਚ ਪਾਣੀ ਦੀ ਫੈਸਿਲਿਟੀ ਹੈਗੀ ਹੈ, ਬੈਠਣ ਦੀ ਫੈਸਿਲਿਟੀ ਹੈਗੀ ਹੈ, ਇਹ ਸਾਰੀਆਂ ਫੈਸਿਲਿਟੀ।
ਇੱਕ ਬਹੁਤ ਵੱਡੀ, ਦਿਨੇਸ਼ ਸਰ, ਮੈਂ ਤੁਹਾਡੇ ਕੋਲ ਅਪਡੇਟ ਲੈਣੀ ਚਾਹੁੰਦਾ ਵਾਂ, ਚੈਨਲ ਦੇ ਮਾਧਿਅਮ ਨਾਲ ਲੋਕ ਵੀ ਜਾਣਨਾ ਚਾਹੁੰਦੇ ਨੇ ਕਿ ਜਿਹਦੇ ਚੱਲਦੇ ਲੋਕ ਪਰੇਸ਼ਾਨ ਵੀ ਹੁੰਦੇ ਨੇ, ਉਹ ਗੱਲ ਹੈ ਜੀ ਲੰਚ ਟਾਈਮ ਦੀ। ਕੀ ਬੈਂਕਾਂ ਦੇ ਵਿੱਚ, ਸਰਕਾਰੀ ਬੈਂਕਾਂ ਦੇ ਵਿੱਚ ਲੰਚ ਟਾਈਮ ਹੁੰਦਾ ਹੈ?
ਲੰਚ ਟਾਈਮ ਹੁੰਦਾ ਜੀ, ਬਿਲਕੁਲ ਹੁੰਦਾ, ਲੇਕਿਨ ਉਹ ਐਵੇਂ ਨਹੀਂਗਾ ਵੀ ਬੈਂਕਿੰਗ ਜਿਹੜੀ ਸਰਵਿਸਿਜ਼ ਉਹਨੂੰ ਹੈਂਪਰ ਕਰਕੇ ਕੀਤਾ ਜਾਵੇ। ਉਹ ਤੇ ਹੈਗਾ ਵੀ ਟਰਨ ਬਾਈ ਟਰਨ।
ਮੈਂ ਮੰਨ ਗਿਆ, ਲੰਚ ਟਾਈਮ ਤੇ ਹੁੰਦਾ ਕਿਉਂਕਿ ਖਾਣਾ ਦੁਪਹਿਰ ਦਾ ਤੇ ਸਭ ਨੇ ਖਾਣਾ ਹੀ ਹੈ, ਕੋਈ ਵੀ ਹੋਵੇ। ਪਰ ਉਹ ਬਲੌਕ ਕਰਕੇ, ਬੰਦ ਕਰਕੇ ਸਮਾਂ, ਵਿੰਡੋ ਕਲੋਜ਼
ਇਹ ਸਾਰੇ ਗਲਤ ਕਰਦੇ ਨੇ, ਜਿਹੜਾ ਕਹਿ ਦਿੰਦੇ 2 ਤੋਂ 3।
3।
ਇਹ ਨਹੀਂਗਾ।
ਹਾਲਾਂਕਿ ਜਿਹੜਾ ਤੁਹਾਡਾ ਬਾਹਰ ਬੈਂਕਾਂ ਦੇ ਬਾਹਰ ਗਾਰਡ ਹੁੰਦਾ, ਉਹ ਵੀ ਸ਼ਟਰ ਬਾਹਰ ਦੀ ਚੈਨ ਬੰਦ ਕਰ ਦਿੰਦਾ ਹੈ ਕਿ ਜੀ ਲੰਚ ਟਾਈਮ ਹੋ ਗਿਆ, ਬਾਅਦ
ਇਹ ਇੱਕ ਬਣ ਚੁੱਕੀ ਹੈਬਿਟ। ਇਹਦੇ ਲਈ ਤੁਸੀਂ ਬਿਲਕੁਲ ਹਾਇਰ ਅਥਾਰਟੀਜ਼ ਨਾਲ ਗੱਲ ਕਰ ਸਕਦੇ ਜੀ। ਲੰਚ ਕਰਨਾ ਹਰ ਇੱਕ ਦਾ ਰਾਈਟ ਹੈ।
ਉਹ ਤਾਂ ਰਾਈਟ ਹੈ।
ਲੇਕਿਨ ਇਹ ਹੈਗਾ ਵੀ ਸਪੋਜ਼ ਮੈਂ ਲੰਚ ਕਰਨ ਗਿਆ ਤੇ ਮੇਰੀ ਥਾਂ ਦੇ ਉੱਤੇ ਦੂਸਰਾ ਬੰਦਾ ਜਿਹੜਾ ਵਾ ਉਹ ਸੀਟ ਤੇ ਬੈਠੇਗਾ, ਕੰਮ ਨਹੀਂ ਰੁਕਣਾ ਚਾਹੀਦਾ।
ਇਹਦੀ
ਟਰਨ ਬਾਈ ਟਰਨ ਆਪਣਾ ਲੰਚ ਕਰਦੇ ਜਾਓ।
ਮੈਂ ਕਈ ਵਾਰ ਮੈਂ ਖੁਦ ਗਿਆ, ਮੈਂ SBI bank 'ਚ ਵੀ ਗਿਆ, ਉੱਥੇ ਅਗਰ ਲੰਚ ਟਾਈਮ ਹੋ ਗਿਆ ਤੇ ਵੀ ਜਿਹਦਾ ਲਾਈਨ 'ਚ ਲੱਗਾ, ਬਸ ਅੱਗੇ ਲਾਈਨ 'ਚ ਆ ਤੇ ਉਸ ਟਾਈਮ ਤੇ ਲੰਚ ਹੋ ਗਿਆ ਟਾਈਮ ਤੇ ਉੱਥੇ ਹੀ ਖਲੋਤਾ ਵੀ 1 ਘੰਟੇ ਤੋਂ ਤੇ ਸਰਕਾਰੀ
ਨਹੀਂ, ਇੱਕ ਇਹ ਨਾ ਬੈਂਕਿੰਗ ਹੁੰਦਾ, banking law and practice. Law differ ਕਰਦਾ, ਪ੍ਰੈਕਟਿਸ ਡਿਫਰ ਕਰਦੀ ਹੈ। ਇਹ ਸਾਡੇ ਲੋਕਾਂ ਨੇ ਇੱਕ ਪ੍ਰੈਕਟਿਸ ਬਣਾ ਲਈ ਹੈ ਵੀ 2 ਤੋਂ 3 ਜੀ ਲੰਚ ਵਾ।
ਇਹਦੀ ਕੰਪਲੇਂਟ ਕਿੱਥੇ ਕੀਤੀ ਜਾ ਸਕਦੀ?
ਇਹਦੀ ਕੰਪਲੇਂਟ ਤੁਸੀਂ ਸਭ ਤੋਂ ਪਹਿਲੇ ਤਾਂ ਬ੍ਰਾਂਚ ਹੀ ਕਰ ਸਕਦੇ ਹੋ, ਬ੍ਰਾਂਚ ਹੈੱਡ।
ਜੇ ਬ੍ਰਾਂਚ ਮੈਨੇਜਰ ਖੁਦ ਕਹੇ ਕਿ ਮੈਂ ਲੰਚ
ਜੇ ਬ੍ਰਾਂਚ ਮੈਨੇਜਰ ਨਹੀਂ ਸੁਣਦਾ ਤਾਂ ਤੁਸੀਂ ਉਹਦਾ ਰੀਜਨਲ ਹੈੱਡ ਹੈ, ਰੀਜਨਲ ਹੈੱਡ ਨਹੀਂ ਸੁਣਦਾ, ਕੋਈ ਵੀ ਬੈਂਕ ਹੈ, then ਉਸ ਦਾ ਸਰਕਲ ਹੈੱਡ ਹੈ, ਸਰਕਲ ਹੈੱਡ ਚ ਕਰ ਸਕਦੇ ਹੋ, ਸਰਕਲ ਆਫਿਸ ਚ ਕਰ ਸਕਦੇ ਹੋ।
ਚਾਹੇ ਕੋਈ ਵੀ ਬੈਂਕ ਹੈ?
ਸਰਕਲ ਨਹੀਂ ਹੈ ਤੇ ਉਹਦੀ ਜਿਹੜੀ ਤੁਸੀਂ ਸ਼ਿਕਾਇਤ ਹੈਗੀ ਆ, ਉਹਨਾਂ ਦੇ ਜ਼ੋਨਲ ਆਫਿਸ ਚ ਕਰ ਸਕਦੇ ਹੋ। ਜ਼ੋਨਲ ਆਫਿਸ ਨਹੀਂ ਹੈ ਤੇ ਅੱਜ ਕੱਲ੍ਹ ਤਾਂ ਸਾਰਿਆਂ ਦੀ ਜਿਹੜੀ ਆਨਲਾਈਨ ਮਤਲਬ ਕੰਪਲੇਂਟ ਤੁਸੀਂ ਦਰਜ ਕਰਾ ਸਕਦੇ ਹੋ, ਬਾਈ ਮੇਲ, ਥਰੂ ਮੇਲ ਪਾ ਸਕਦੇ ਹੋ।
ਯਾਨੀ ਕਿ
ਔਰ ਉਸੇ ਵੇਲੇ ਹੀ ਉਹਦਾ ਹੱਲ ਹੋ ਜਾਂਦਾ।
ਮਿਸਟਰ ਦਿਨੇਸ਼ ਸ਼ਰਮਾ ਜੀ ਨੇ ਅੱਜ ਇਹ ਕਲੀਅਰ ਕਰ ਦਿੱਤਾ ਕਿ ਜਿਹੜਾ ਲੰਚ ਟਾਈਮ ਹੈ, ਲੰਚ ਤਾਂ ਸਭ ਨੇ ਕਰਨਾ, ਪਰ ਲੰਚ ਟਾਈਮ ਕੋਈ ਪਾਰਟਿਕੂਲਰ ਟਾਈਮ ਨਹੀਂ ਫਿਕਸ ਕੀਤਾ ਗਿਆ ਵੀ ਤੁਸੀਂ 2 ਤੋਂ 3 ਵੀ ਬੈਂਕ ਬੰਦ ਕਰਕੇ ਤੇ ਖਾਣਾ ਖਾਓ। ਕਲਾਇੰਟਸ ਪਰੇਸ਼ਾਨ ਹੋ ਰਿਹਾ ਵਾ, ਸੀਨੀਅਰ ਸਿਟੀਜ਼ਨ ਅਗਰ ਲਾਈਨ 'ਚ ਖਲੋਤਾ ਤੇ ਉਹ ਇਸੇ ਡਰ ਤੋਂ ਚੇਅਰ ਤੇ ਨਹੀਂ ਬੈਠਦਾ ਕਿ ਮੇਰੀ ਵਾਰੀ ਨਾ ਖੁੱਸ ਜਾਵੇ, ਮੇਰਾ ਨੰਬਰ ਨਾ ਖੁੱਸ ਜਾਵੇ, ਮੇਰਾ ਨੰਬਰ ਆ ਰਿਹਾ।
ਅਗਰ ਤੁਸੀਂ ਇਹ ਸ਼ਿਕਾਇਤ ਕਰਦੇ ਹੋ, ਨਹੀਂ ਤੁਹਾਡਾ ਹੱਲ ਹੁੰਦਾ, ਤੁਸੀਂ ਸਾਰੀ ਥਾਵਾਂ ਤੋਂ ਕਰਕੇ, then ਓਮਬਡਸਮੈਨ ਹੈ, ਚੰਡੀਗੜ੍ਹ ਹੈ, ਉਹਨਾਂ ਨੂੰ ਤੁਸੀਂ ਕਰ ਸਕਦੇ ਹੋ ਔਰ ਬਕਾਇਦਾ ਉਹਦੇ ਤੇ ਪੈਨਲਟੀ ਲਾਉਂਦੇ ਨੇ।
ਬਹੁਤ ਜਲਦੀ ਦਰਸ਼ਕੋ ਇਸ ਚੀਜ਼ ਦਾ ਹੈਲਪਲਾਈਨ ਨੰਬਰ ਵੀ ਦਵਾਂਗੇ ਕਿ ਜਿਹੜੇ ਦਰਸ਼ਕ ਬੈਂਕਾਂ 'ਚ ਜਾਂਦੇ ਨੇ, ਉਹਨਾਂ ਨੂੰ 2 ਤੋਂ 3 ਲੰਚ ਕਹਿ ਕੇ ਵਿੰਡੋ ਕਲੋਜ਼ ਕੀਤੀ ਜਾਂਦੀ ਹੈ। ਇਹਦੇ ਉੱਪਰ ਵੀ ਗੱਲ ਆਪਾਂ ਕਰਾਂਗੇ, ਜ਼ੋਨਲ ਮੈਨੇਜਰ ਸਾਹਿਬ ਨਾਲ ਵੀ ਗੱਲ ਕਰਾਂਗੇ, ਚਾਹੇ ਉਹ ਕਿਸੇ ਬੈਂਕ ਦੇ ਨਾਲ ਰਿਲੇਟਡ ਵੀ ਜ਼ੋਨਲ ਮੈਨੇਜਰ ਸਾਹਿਬ ਹੋਣਗੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜ਼ੋਨ ਪੂਰਾ ਉਹਨਾਂ ਦੇ ਅੰਡਰ ਆਉਂਦਾ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਮਿਸਟਰ ਦਿਨੇਸ਼ ਸ਼ਰਮਾ ਜੀ, ਰੀਜਨਲ ਮੈਨੇਜਰ ਰਿਟਾਇਰ ਹੋਏ ਨੇ, ਅੱਜ ਉਹਨਾਂ ਨਾਲ ਗੱਲਬਾਤ ਕੀਤੀ, ਬੈਂਕ ਸੈਕਟਰ ਦੇ ਵਿੱਚ ਜਾਣਕਾਰੀ ਉਹਨਾਂ ਕੋਲੋਂ ਲਈ ਹੈ, ਕਿਉਂਕਿ ਜਾਣਕਾਰੀ ਬਹੁਤ ਸਾਰੇ ਦਰਸ਼ਕਾਂ ਤੱਕ ਨਹੀਂ ਸੀ ਪਹੁੰਚਦੀ, ਕਿਉਂਕਿ ਬੈਂਕ ਦਾ ਮਸਲਾ ਹਰ ਕਿਸੇ ਨੂੰ ਸਮਝ ਨਹੀਂ ਲੱਗਦਾ, ਕਿਉਂਕਿ ਬੈਂਕ ਦੇ ਜਾ ਕੇ ਕੋਈ ਉੱਚੀ ਗੱਲ ਵੀ ਨਹੀਂ ਕਰਦਾ, ਲੇਕਿਨ ਬੈਂਕ ਦੇ ਅਧਿਕਾਰੀ ਵੀ ਕਈ ਵਾਰੀ ਜਿਹੜਾ ਵਾ ਮਿਸਬਿਹੇਵ ਕਰ ਜਾਂਦੇ ਨੇ ਸੀਨੀਅਰ ਸਿਟੀਜ਼ਨ ਦੇ ਨਾਲ, ਹੋਰ ਵੀ ਲੋਕਾਂ ਦੇ ਨਾਲ ਕਰ ਜਾਂਦੇ ਨੇ। ਉਹਨਾਂ ਦੀ ਸ਼ਿਕਾਇਤਾਂ ਜਿਹੜੀਆਂ ਆਮ ਜਿਹੜੀਆਂ ਮੈਨੇਜਰ ਕੋਲ ਪਹੁੰਚਦੀਆਂ ਨੇ। ਤਾਂ ਤਮਾਮ ਜਿਹੜੀਆਂ ਸਕੀਮਾਂ ਬਾਰੇ ਵੀ ਅੱਜ ਦੀ ਜਿਹੜੀ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਮੈਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਅਗਲੇ ਨਵੇਂ ਚਿਹਰੇ ਦੇ ਨਾਲ।
ਸ਼ੁਕਰੀਆ ਜੀ, ਸ਼ੁਕਰੀਆ।